ਬ੍ਰਾਜ਼ੀਲੀਅਨ ਪੋਇਟ ਮਾਰਥਾ ਮੈਡੀਰੋਸ, ਉਹਦੀ ਇੱਕ ਬਹੁਤ ਮਸ਼ਹੂਰ ਪੋਇਮ ਆ you dying slowly. ਉਹਦਾ ਪੰਜਾਬੀ ਦੇ ਵਿੱਚ ਅਨੁਵਾਦ ਵੀ ਹੋਇਆ ਹੋਇਆ, ਤੁਸੀਂ ਹੌਲੀ ਹੌਲੀ ਮਰਨ ਲੱਗਦੇ ਹੋ। ਇਹ ਵੈਸੇ ਇਹ ਜਿਹੜੀ ਕਵਿਤਾ ਇਹ ਮਸ਼ਹੂਰ ਹੋ ਗਈ ਪਾਬਲੋ ਨਰੂਦਾ ਦੇ ਨਾਂ ਦੇ ਥੱਲੇ, ਪਰ ਹੈਗੀ ਇਹ ਮਾਰਥਾ ਮੈਡੀਰੋਸ ਦੀ। ਉਹਦੇ ਵਿੱਚ ਜਿਹੜੀ ਗੱਲ ਕਰਦੀ ਆ ਮਾਰਥਾ ਮੈਡੀਰੋਸ, ਉਹ ਗੱਲ ਕਰਦੀ ਆ ਕਿ ਕਹਿੰਦੀ ਜਦੋਂ ਤੁਸੀਂ ਯਾਤਰਾ ਨਹੀਂ ਨਾ ਕਰਦੇ, ਜਦੋਂ ਤੁਸੀਂ ਇੱਕ ਥਾਂ ਦੇ ਉੱਤੇ ਬੈਠੇ ਰਹਿੰਦੇ ਹੋ, ਤੁਸੀਂ ਬਾਹਰ ਨਹੀਂ ਨਿਕਲਦੇ, ਦੁਨੀਆ ਨਹੀਂ ਦੇਖਦੇ, ਤਾਂ ਤੁਹਾਡਾ ਜਿਹੜਾ ਸੋਚ ਦਾ ਘੇਰਾ ਬਹੁਤ ਛੋਟਾ ਹੋ ਜਾਂਦਾ ਤੇ ਤੁਸੀਂ ਹੌਲੀ-ਹੌਲੀ ਮਰਨ ਲੱਗਦੇ ਹੋ। ਕੰਮ ਤੋਂ ਘਰ, ਘਰ ਤੋਂ ਕੰਮ, ਪਾਸ਼ ਵੀ ਕਹਿੰਦਾ ਕਿ ਬੜਾ ਖਤਰਨਾਕ ਕੰਮ ਹੁੰਦਾ। ਸੋ ਜਿਹੜੀਆਂ ਯਾਤਰਾਵਾਂ ਹੁੰਦੀਆਂ ਉਹ ਬਹੁਤ ਜ਼ਰੂਰੀ ਹੁੰਦੀਆਂ। ਇਹ ਨਹੀਂ ਹੈਗੀਆਂ ਕਿ ਅਸੀਂ ਜਿਹਦੇ ਕੋਲੇ ਜਿੰਨੀ ਪਾਵਰ ਹੋਵੇ, ਜਿੰਨਾ ਜਿਹਦੀ ਜੇਬ ਚੱਲਦੀ ਹੋਵੇ, ਚਾਹੇ ਉਹ ਆਪਦਾ ਮੁਲਕ ਘੁੰਮੇ, ਚਾਹੇ ਉਹ ਦੁਨੀਆ ਘੁੰਮੇ, ਜੇ ਨਹੀਂ ਤਾਂ ਆਪਣਾ ਆਲਾ ਦੁਆਲਾ ਘੁੰਮੇ। ਪਰ ਨਹੀਂ, ਜੇ ਤੁਸੀਂ ਘਰੇ ਹੀ ਬੈਠਣਾ ਤਾਂ ਸਾਰਿਆਂ ਤੋਂ ਜਿਹੜਾ ਖਤਰਨਾਕ ਕੰਮ ਇਹ ਹੋ ਜਾਂਦਾ। ਸੋ ਜਿਹੜੀ ਮਾਰਥਾ ਮੈਡਰੋਸ ਆ ਉਹ ਵੀ ਇਹੀ ਗੱਲ ਕਹਿੰਦੀ ਆ। ਤੇ ਇਸੇ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਸੱਜਣ ਪਿਆਰੇ ਇਹਨਾਂ ਨੇ ਯਾਤਰਾਵਾਂ ਸ਼ੁਰੂ ਕੀਤੀਆਂ। ਯਾਤਰਾਵਾਂ ਦਾ ਇੱਕ ਆਪਣਾ ਆਨੰਦ, ਆਪਣਾ ਇੱਕ ਐਕਸਪੀਰੀਅੰਸ ਹੁੰਦਾ, ਉਹਦੀ ਇੱਕ ਆਪਣੀ ਖੂਬਸੂਰਤੀ ਹੁੰਦੀ ਆ ਤੇ ਉਹਦੇ ਨਾਲ ਬੰਦਾ ਸੋਹਣਾ ਹੋਣ ਲੱਗ ਜਾਂਦਾ। ਉਸ ਸੁਹੱਪਣ ਦੀ, ਉਸ ਖੂਬਸੂਰਤੀ ਦੀ ਅੱਜ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਸ਼ਾਮਲ ਨੇ ਗੁਰਪ੍ਰੀਤ ਬਾਠ ਹੁਣੀ। ਬਾਠ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਗੁਰਤੇਜ ਜੀ ਤੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਯਾਤਰਾਵਾਂ ਦਾ ਕਹਿੰਦੇ ਆਪਣਾ ਆਨੰਦ ਹੁੰਦਾ।
ਹਾਂਜੀ।
ਤੁਹਾਡਾ ਪਹਿਲਾਂ ਆਪਣੇ ਆਨੰਦ ਬਾਰੇ ਦੱਸੋ। ਯਾਤਰਾਵਾਂ ਸ਼ੁਰੂ ਕਰਨ ਤੋਂ ਤੁਸੀਂ ਬਹੁਤ ਲੰਮੇ ਸਮੇਂ ਤੋਂ ਨਹੀਂ, ਪਰ ਜਦੋਂ ਹੁਣ ਤੁਸੀਂ ਸ਼ੁਰੂ ਕਰੀਆਂ, ਸਾਲ ਡੇਢ ਸਾਲ ਹੋ ਗਿਆ, 2 ਸਾਲ, ਤਾਂ ਉਹਦੇ ਵਿੱਚ ਫਰਕ ਕੀ ਪਿਆ?
ਹਾਂਜੀ, ਗੁਰਤੇਜ ਜੀ, ਸਭ ਤੋਂ ਪਹਿਲਾਂ ਤਾਂ ਨਾ ਜਿਵੇਂ ਜਦੋਂ ਤੁਸੀਂ ਕਿਹਾ ਵੀ ਕੰਮ ਤੋਂ ਘਰ, ਘਰ ਤੋਂ ਕੰਮ, ਤੁਸੀਂ ਇੱਕ ਰੂਟੀਨ 'ਚ ਬੰਨ ਹੋ ਗਏ ਜਦੋਂ, ਹੈ ਨਾ, ਤੁਸੀਂ ਉਦੋਂ ਜੇ ਉਹ ਰੂਟੀਨ ਨੂੰ ਤੋੜਨਾ ਹੈ ਤਾਂ ਉਹਦੇ ਵਿੱਚ ਯਾਤਰਾ ਸਭ ਤੋਂ ਵੱਡਾ ਜਿਹੜਾ ਹੈਗਾ ਫੈਕਟਰ ਹੈ। ਤੁਸੀਂ ਜਦੋਂ ਘਰ ਤੋਂ ਬਾਹਰ ਹੁੰਦੇ ਹੋ, ਹੈ ਨਾ, ਹੁਣ ਜਿਵੇਂ ਅਸੀਂ ਕੈਂਪਿੰਗ ਵੀ ਕਰਦੇ ਹਾਂ, ਹੋਟਲਾਂ 'ਚ ਵੀ ਰਹਿੰਦੇ ਹਾਂ, ਕਈ ਵਾਰ ਕਿਤੇ ਨਹੀਂ ਲੋਟ ਆਉਂਦਾ ਕਾਰ ਕੂਰ 'ਚ ਵੀ ਸੌਣਾ ਪੈਂਦਾ, ਹੈ ਨਾ।
ਹੂੰ
ਅਤੇ ਉਹ ਜਿਹੜਾ ਤੁਸੀਂ ਜਦੋਂ ਆਪਣੇ ਕੰਫਰਟ ਨੂੰ ਤੋੜਦੇ ਹੋ, ਫਿਰ ਤੁਸੀਂ ਆਪਣੇ ਆਪ ਨੂੰ ਅੰਦਰੋਂ ਜਾਣਦੇ ਹੋ ਵੀ ਮੈਂ ਕਿੰਨਾ ਕੁ ਰਜ਼ੀਲੀਐਂਟ ਹਾਂ, ਵੀ ਮੈਂ ਕੀ ਕੁਛ ਕਰ ਸਕਦਾ। ਅਤੇ ਦੂਜਾ ਜਿਹੜਾ ਫੈਕਟਰ ਹੈਗਾ ਉਹ ਹੈਗਾ ਵੀ ਇਸ ਪਰਮਾਤਮਾ ਦੀ ਬਣਾਈ ਹੋਈ ਜਿਹੜੀ ਧਰਤੀ ਕਹਿ ਲਈਏ, ਦੁਨੀਆ ਕਹਿ ਲਈਏ, ਰੰਗ ਬਿਰੰਗੇ ਲੋਕ ਕਹਿ ਲਈਏ, ਉਹਨਾਂ ਨੂੰ ਜਿਹੜਾ ਮਿਲਣ ਦਾ ਮੌਕਾ ਮਿਲਦਾ, ਉਹਨਾਂ ਨੂੰ ਲੋਕਾਂ ਨੂੰ ਮਿਲ ਕੇ, ਗੱਲਾਂ ਬਾਤਾਂ ਕਰਕੇ, ਉਹਨਾਂ ਦਾ ਕਲਚਰ ਦੇਖ ਕੇ, ਰਹਿਣਾ ਸਹਿਣਾ ਸਾਰਾ ਕੁਝ ਦੇਖ ਕੇ ਤੁਹਾਡੇ ਆਪਣੇ ਉੱਤੇ ਵੀ ਬਹੁਤ ਤਬਦੀਲੀ, ਜਿਵੇਂ ਤੁਹਾਨੂੰ ਆਪਣੇ ਆਪ 'ਚ ਬਹੁਤ ਚੇਂਜਸ ਲੱਗਦੀਆਂ ਨੇ। ਤੁਸੀਂ ਆਪਣੇ ਤੋਂ ਬਹੁਤ ਉੱਚਿਆਂ ਨੂੰ ਵੀ ਦੇਖਦੇ ਹੋ, ਆਪਣੇ ਤੋਂ ਬਹੁਤ ਨੀਵਿਆਂ ਨੂੰ ਵੀ ਦੇਖਦੇ ਹੋ।
ਹੂੰ
ਤੁਹਾਨੂੰ ਸਮਝ ਆ ਜਾਂਦਾ ਵੀ ਦੁਨੀਆ ਵੀ ਕਿੱਥੇ ਖੜ੍ਹੀ ਹੈ, ਤੁਸੀਂ ਕਿੱਥੇ ਖੜ੍ਹੇ ਹੋ ਅਤੇ ਕੀ ਕੁਛ ਦੁਨੀਆ ਦੇ ਉੱਤੇ ਚੱਲ ਰਿਹਾ। ਉਹ ਘਰੋਂ ਬਾਹਰ ਨਿਕਲ ਕੇ ਗੱਲਾਂ ਬਾਤਾਂ ਪਤਾ ਲੱਗਦੀਆਂ ਨੇ।
ਬਿਲਕੁਲ, ਤੁਸੀਂ ਰੈਜ਼ਿਸਟੈਂਸ ਦੀ ਗੱਲ ਕੀਤੀ ਨਾ, ਉਹ ਇੱਕ ਦੁਨੀਆ ਦੇ ਸਾਰੇ ਦੇਸ਼ ਸਭ ਤੋਂ ਛੋਟੀ ਉਮਰ ਦੇ ਵਿੱਚ ਘੁੰਮਣ ਵਾਲੀ ਕੁੜੀ ਆ ਅਲੈਕਸੀ।
ਹੂੰ ਹੂੰ
ਉਹ ਕਹਿੰਦੀ ਮੈਂ ਇੱਕ ਹੋਟਲ ਦੇ ਵਿੱਚ ਸੀਗੀ ਕਿਸੇ ਅਫਰੀਕਾ ਦੇ ਟਾਊਨ ਦੇ ਵਿੱਚ, ਅਫਰੀਕਾ ਨਹੀਂ ਅਰਬ ਦੇ ਕਿਸੇ ਸ਼ਹਿਰ ਦੇ ਵਿੱਚ ਸੀਗੀ।
ਹੂੰ। ਹਾਂਜੀ।
ਕਹਿੰਦੀ ਉੱਥੇ ਰਾਤ ਨੂੰ ਨਾ ਗੋਲੀਆਂ ਚੱਲਣ ਲੱਗ ਗਈਆਂ ਤੇ ਪਹਿਲੀ ਵਾਰੀ ਮੈਂ ਆਟੋਮੈਟਿਕ ਹਥਿਆਰਾਂ ਦੇ ਨਾਲ ਗੋਲੀਆਂ ਚੱਲਦੀਆਂ ਦੇਖੀਆਂ।
ਹੂੰ।
ਜਦੋਂ ਮੈਂ ਦਰਵਾਜ਼ਾ ਆਪਦੀ ਵਿੰਡੋ ਖੋਲ੍ਹ ਕੇ ਦੇਖੀ, ਉੱਥੇ 40-50 ਜਾਣੇ ਉਹ ਗੋਲੀਆਂ ਚਲਾਉਣ ਲੱਗੇ ਹੋਏ ਤੇ ਕਹਿੰਦੀ ਮੈਨੂੰ ਬਹੁਤ ਡਰ ਲੱਗਿਆ ਵੀ ਮੈਂ ਹੁਣ ਮੈਨੂੰ ਇਹਨਾਂ ਨੇ ਕਿਡਨੈਪ ਕਰ ਲੈਣਾ।
ਹੂੰ।
ਤੇ ਕਹਿੰਦੇ ਉਹ ਗੋਲੀਆਂ ਚੱਲੀਆਂ, ਮੇਰੇ ਕਮਰੇ ਦੇ ਨੇੜੇ ਤੇੜੇ ਵੀ ਚੱਲੀਆਂ, ਮੁੜ ਕੇ ਉਹ ਸਾਰੇ ਇੱਕਦਮ ਚਲੇ ਗਏ।
ਹੂੰ।
ਤੇ ਕਹਿੰਦੀ ਮੈਂ ਜਦੋਂ ਉਹ ਮਹਿਸੂਸ ਕੀਤਾ ਜਿਹੜਾ ਉਹ ਡਰ, ਤੇ ਉਹ ਮੈਂ ਵੀ ਆਪਣੀ ਜ਼ਿੰਦਗੀ ਨੂੰ ਐਂ ਦੇਖਿਆ ਵੀ ਇਹ ਬਸ ਹੁਣ ਗਿਆ ਮੇਰਾ ਕੰਮ ਸਾਰਾ।
ਹੂੰ। ਹੂੰ।
ਤੇ ਕਹਿੰਦੀ ਜਦੋਂ ਸਵੇਰੇ ਪਤਾ ਲੱਗਿਆ, ਉਹ ਕਹਿੰਦੇ ਅਰਬ ਮੁਲਕਾਂ ਵਾਲੇ ਦਾਰੂ ਨਹੀਂ ਪੀਂਦੇ, ਇਹ ਆਪਦੀ ਖੁਸ਼ੀ ਗੋਲੀਆਂ ਚਲਾ ਕੇ ਜ਼ਾਹਰ ਕਰਦੇ ਆ, ਹੈਂ।
ਹੂੰ।
ਪਰ ਉਹ ਕਹਿੰਦੀ ਵੀ ਜਿਹੜਾ ਉਹ ਮੇਰਾ ਐਕਸਪੀਰੀਅੰਸ ਸੀ, ਜਿਹੜੀ ਮੇਰੇ ਅੰਦਰ ਉਹ ਰੈਜ਼ਿਸਟੈਂਸ ਉਹ ਗੱਲ ਨੇ ਭਰੀ, ਉਹ ਬਹੁਤ ਕਮਾਲ ਦੀ ਸੀ।
ਹਾਂਜੀ। ਹੂੰ। ਹੁਣ ਤੁਸੀਂ ਕਹਿਣਾ ਵੀ ਤੁਹਾਡੀ ਗੱਲ ਕਾਪੀ ਕਰ ਲਈ, ਤੁਹਾਨੂੰ ਮੈਂ ਕਿੱਸਾ ਸੁਣਾਉਂਦਾ, ਡਿੱਟੋ ਕਿੱਸਾ ਹੈ, ਬਸ ਤੁਸੀਂ ਲੈਕਸੀਗਾ ਸਾਨੂੰ ਪਾ ਲੈਣਾ ਉੱਥੇ।
ਉਹ ਠੀਕ ਆ
ਅਲਬਰਟਾ ਦੇ ਵਿੱਚ ਹੈਗਾ ਥੰਡਰ ਲੇਕ ਪ੍ਰੋਵਿੰਸ਼ੀਅਲ ਪਾਰਕ,
ਜੀ।
ਉਹਦੇ ਨੇੜੇ ਬਣੀ ਹੋਈ ਹੈ ਰੇਂਜ, ਜਿਵੇਂ ਜਿੱਥੇ ਸ਼ੂਟਿੰਗ ਵਗੈਰਾ ਕਰਦੇ ਆ ਲੋਕ।
ਹੂੰ।
ਅਸੀਂ ਇੱਥੇ ਵਾਰ ਘੁੰਮਣ ਗਏ ਸੀ, ਉੱਥੇ ਟੈਂਟ ਲਾਇਆ ਹੋਇਆ ਲੇਕ ਦੇ ਕੰਢੇ ਦੇ ਉੱਤੇ, ਕੈਂਪ ਸਾਈਟ ਮਿਲੀ ਹੋਈ ਹੈ, ਵਧੀਆ ਅੱਗ ਉੱਗ ਬਾਲ ਕੇ ਬੈਠੇ ਆ। ਸਾਨੂੰ ਯਾਰ ਆਵਾਜ਼ਾਂ ਸੁਣ ਰਹੀਆਂ ਵੀ ਗੋਲੀਆਂ ਚੱਲ ਰਹੀਆਂ। ਅਸੀਂ ਸੋਚਿਆ ਵੀ ਸ਼ਾਇਦ ਵੀ ਜਿਵੇਂ ਅਲਬਰਟਾ ਪਾਰਕ ਵਾਲਿਆਂ ਵੀ ਕੋਈ ਭਾਲੂ ਭੂਲੂ ਜਾਂ ਕੋਈ ਜਾਨਵਰ ਨੇੜੇ ਆ ਗਿਆ ਹੈ ਨਾ, ਵੀ ਕੈਂਪ ਗਰਾਊਂਡਾਂ ਦੇ ਵੀ, ਇਸ ਕਰਕੇ ਉਹ ਭਜਾ ਭਜੂ ਰਹੇ ਹੋਣੇ ਆ।
ਅੱਛਾ,
ਪਰ ਇੱਕ ਵਾਰ ਦੋ ਵਾਰ ਸ਼ਾਮ ਹੋਈ ਜਾਂਦੀ ਆ, ਗੋਲੀਆਂ ਚੱਲੀ ਜਾਂਦੀਆਂ। ਅਸੀਂ ਕਹਿੰਦਾ ਵੀ ਇਹ ਤਾਂ ਖਤਰਨਾਕ ਜਿਹੇ ਇਲਾਕੇ 'ਚ ਆ ਗਏ ਅੱਜ, ਵੀ ਇੰਨਾ ਦਾ ਮਸਲਾ ਗੰਭੀਰ ਹੋਣਾ ਨਹੀਂ ਚਾਹੀਦਾ।
ਵੀ ਤਕੜਾ ਮੁਕਾਬਲਾ ਚੱਲ ਰਿਹਾ ਤਾਂ ਕੋਈ।
ਹਾਂ, ਅਤੇ ਚਲੋ ਜੀ ਅਸੀਂ ਟਾਈਮ ਦੇ ਨਾਲ ਹੀ ਅਸੀਂ ਕਿਹਾ ਜੀ ਆਪਣਾ ਯਾਰ ਟੈਂਟ 'ਚ ਵੜ ਜਾਓ, ਕੋਈ ਪਤਾ ਨਹੀਂ ਹੁੰਦਾ। ਅਤੇ ਅਸੀਂ ਟਾਈਮ ਨਾਲ ਰੋਟੀ ਪਾਣੀ ਖਾ ਕੇ ਟੈਂਟ 'ਚ ਵੜ ਗਏ। ਸਾਰੀ ਰਾਤ ਐਂ ਜੱਕੋ ਤੱਕੀ ਜੀ ਵੀ ਕਿਤੇ ਅੱਖ ਲੱਗ ਜਾਵੇ ਯਾਰ, ਕਿਤੇ ਫੇਰ ਵੀ ਯਾਰ ਗੋਲੀਆਂ ਚੱਲਦੀਆਂ, ਇੰਨੀਆਂ ਗੋਲੀਆਂ ਕਿੱਥੋਂ ਚੱਲਦੀਆਂ। ਸਵੇਰੇ ਉੱਠ ਕੇ ਪਤਾ ਕਰਿਆ, ਉਦੋਂ ਕਿਸੇ ਨੇ ਦੱਸਿਆ, ਕਹਿੰਦੇ ਵੀ ਇੱਥੇ ਨਾਲ ਹੀ ਗੁਆਂਢ 'ਚ ਸ਼ੂਟਿੰਗ ਨੇ ਜਾਂ ਉੱਥੇ ਕਹਿੰਦੇ ਲੋਕ ਪ੍ਰੈਕਟਿਸ ਕਰਨ ਆਉਂਦੇ ਆ।
ਓਕੇ, ਤੁਹਾਡੀ ਵੀ ਰੈਜ਼ਿਸਟੈਂਸ ਫਿਰ ਬਹੁਤ ਵਧੀਆ ਹੋਈ ਹੈ।
ਤਾਂ ਹੀ ਮੈਂ ਕਹਿੰਦਾ ਵੀ ਇਹ ਤਾਂ ਵੀ ਉਹੀ ਹੈ ਨਾ ਵੀ ਹੁਣ ਜੇ ਉਹ ਐਕਸਪੀਰੀਅੰਸ ਉੱਥੇ ਜਦੋਂ ਕਰਦੇ ਹੋ ਮੌਕੇ 'ਤੇ, ਕਹਿਣ ਨੂੰ ਬੰਦਾ ਕਹਿੰਦਾ ਵੀ ਲੈ ਕੋਈ ਮਸਲਾ ਨਹੀਂ ਹੈਗਾ, ਤੁਸੀਂ ਉੱਥੇ ਬੈਠੇ ਹੋ ਅਤੇ ਆਲੇ ਦੁਆਲੇ ਗੋਲੀਆਂ ਚੱਲ ਰਹੀਆਂ, ਤੁਹਾਨੂੰ ਆਵਾਜ਼ਾਂ ਸੁਣ ਰਹੀਆਂ, ਜਿਹੜਾ ਉਦੋਂ ਤੁਹਾਡੇ ਦਿਮਾਗ ਦੇ ਵਿੱਚ ਜਾਂ ਦਿਲ ਦੇ ਵਿੱਚ ਜਿਹੜੇ ਫੁਰਨੇ ਫੁਰ ਰਹੇ ਆ ਹੈ ਨਾ, ਉਹ ਤੁਸੀਂ ਉਂਝ ਇੱਥੇ ਹੁਣ ਆਪਾਂ ਇੱਥੇ ਬੈਠ ਕੇ ਸੋਚੀਏ, ਉਹ ਆਪਾਂ ਸੋਚ ਨਹੀਂ ਸਕਦੇ।
ਬਿਲਕੁਲ, ਦੇਖੋ ਜੇ ਤੁਸੀਂ ਗੱਲ ਕੀਤੀ ਵੀ ਦੁਨੀਆ ਰੰਗ ਬਰੰਗੀ ਦਿੰਦੀ ਆ, ਕੁਦਰਤ ਦੇ ਨਜ਼ਾਰੇ ਦਿੰਦੇ ਆ।
ਹਾਂਜੀ।
ਜਿਹੜੇ ਹੁਣ ਤੁਸੀਂ ਕੈਨੇਡਾ ਤੋਂ ਬਾਹਰ ਵੀ ਨਿਕਲੇ ਆ, ਵੈਸੇ ਤਾਂ ਦੁਨੀਆ ਦੀ ਸਭ ਤੋਂ ਦੂਜੀ ਜਿਹੜੀ ਵੱਡੀ ਧਰਤੀ ਤੇ ਬੈਠੇ ਆ, ਨਜ਼ਾਰੇ ਤਾਂ ਕੈਨੇਡਾ ਦੇ ਵਿੱਚ ਵੀ ਬੜੇ ਕਮਾਲ ਦੇ ਆ।
ਹਾਂਜੀ। ਕੈਨੇਡਾ ਵੀ ਬਹੁਤ ਹੈ। ਮਹਾਰਾਜ ਅਸੀਂ ਇੱਕ ਟੂਰ ਲਾ ਕੇ ਆਏ ਆਰਟਿਕ ਓਸ਼ਨ ਦਾ।
ਅੱਛਾ,
ਮੇਰੇ ਖਿਆਲ 'ਚ ਕੈਨੇਡਾ ਦਾ ਜਾਂ ਨਾਰਥ ਅਮੈਰੀਕਾ ਦਾ ਸਭ ਤੋਂ ਵੱਡਾ ਜਿਹੜਾ ਗ੍ਰੈਵਲ ਹਾਈਵੇ ਆ, ਡੈਮਸਟਰ ਹਾਈਵੇ, ਜਿਹਦੋਂ ਅਸੀਂ ਜਾ ਕੇ ਆਏ। ਤੁਸੀਂ ਐਂ ਦੇਖੋ ਵੀ ਘੱਟੋ ਘੱਟ 1000 ਕਿਲੋਮੀਟਰ ਰੋਡ ਜਾਂ 1400 ਕਿਲੋਮੀਟਰ ਰੋਡ ਦੇ ਉੱਤੇ ਨਾ ਕੋਈ ਲਾਈਟ ਹੈ, ਨਾ ਕੋਈ ਸਟੋਪ ਸਾਈਨ ਹੈ, ਨਾ ਕੋਈ ਯੀਲਡ ਸਾਈਨ ਹੈ, ਸਿੱਧੇ ਹੀ ਜਾਣਾ ਤੁਸੀਂ, ਕੋਈ ਟਰੈਫਿਕ ਨਹੀਂ, ਕੋਈ ਰੋਡ ਰੇਜ ਨਹੀਂ, ਕੁਛ ਨਹੀਂ, ਦੱਬੀ ਚੱਲੋ ਕੰਮ ਨੂੰ, ਠੀਕ ਹੈ ਨਾ।
ਦੱਬੀ ਚੱਲੋ ਕੰਮ ਨੂੰ ਬਸ।
ਹੂੰ।
ਅਤੇ ਉਹ ਹੁਣ ਜਿਹੜਾ ਆਰਟਿਕ ਓਸ਼ਨ ਦਾ ਨਜ਼ਾਰਾ ਹੈ, ਉਹ ਬਿਲਕੁਲ ਸਭ ਤੋਂ ਠੰਡਾ ਸਮੁੰਦਰ ਆ ਉਹ, ਉਹਦੇ ਕੰਢੇ ਦੇ ਉੱਤੇ ਇੱਕ ਸ਼ਹਿਰ ਵਸਿਆ ਹੋਇਆ ਟਕ ਟੈਕ ਟਕ। ਉੱਥੇ ਜਿਹੜੇ ਨੇਟਿਵ ਆਪਣੇ ਕੈਨੇਡੀਅਨ ਨੇ, ਉਹ ਉੱਥੇ ਰਹਿੰਦੇ ਨੇ, ਜਿਹੜੇ ਇੰਡੀਜੀਨੀਅਸ ਲੋਕ ਨੇ।
ਅੱਛਾ।
ਅਤੇ ਉਹਨਾਂ ਦਾ ਉੱਥੇ ਕਲਚਰ ਦੇਖਿਆ, ਕਿਵੇਂ ਉਹ ਵੇਲ ਮਛਲੀਆਂ ਫੜ ਕੇ ਉਹਨਾਂ ਨੂੰ ਸੁਕਾ ਲੈਂਦੇ ਆ ਪਤਲੀਆਂ ਪਤਲੀਆਂ, ਜਿਵੇਂ ਆਪਾਂ ਕਹੀਏ ਨਾ ਵੀ ਜਿਵੇਂ ਆਪਾਂ ਸੇਵੀਆਂ ਵੱਟ ਕੇ ਸੁਕਾਉਂਦੇ ਹਾਂ, ਉਵੇਂ ਉਹ ਬਰੀਕ ਬਰੀਕ ਕੱਟ ਕੇ ਲਸਰਾਂ ਦੀਆਂ ਉਹ ਧੁੱਪ 'ਚ ਸੁੱਕਣੀਆਂ ਪਾਈਆਂ ਹੋਈਆਂ, ਉਹ ਵੇਲ ਮਛਲੀ ਖਾਂਦੇ ਆ, ਬਲੂਗਾ ਵੇਲ। ਠੀਕ ਹੈ। ਅਤੇ ਉਹਦਾ ਉੱਥੇ ਰਹਿਣਾ ਸਹਿਣਾ ਕਿਵੇਂ ਦਾ, ਆਮ ਕਾਰਾਂ ਹੈ ਹੀ ਨਹੀਂ, ਜਾਂ ਪਿਕਅਪ ਟਰੱਕ ਨੇ ਜਾਂ ਫਿਰ ਆ ਜਿਹੜੇ ਗੋ ਕਾਰਟ ਜਿਹੇ ਹੁੰਦੇ ਨੇ, ਉਹ ਭਜਾਉਣ ਨੂੰ ਹੈਗੇ ਆ ਉੱਥੇ।
ਅੱਛਾ।
ਹਾਂ, ਵੀ ਉਹ ਇੱਦਾਂ ਵੀ ਜੇ ਤੁਸੀਂ ਉੱਥੇ ਜਾਂਦੇ ਹੋ, ਫਿਰ ਤੁਹਾਨੂੰ ਦੇਖ ਕੇ ਲੱਗਦਾ ਵੀ ਲੋਕ ਕਿੱਦਾਂ ਦੇ ਹਾਲਾਤਾਂ 'ਚ ਰਹਿ ਰਹੇ ਆ। ਫਿਰ ਸਿਆਲ ਦੇ ਵਿੱਚ ਦੋ ਨਦੀਆਂ ਆਉਂਦੀਆਂ ਰਸਤੇ 'ਚ, ਉਹ ਅਸੀਂ ਤਾਂ ਜਿਵੇਂ ਫੈਰੀ ਪਾਰ ਕੀਤੀ, ਸਿਆਲ ਦੇ ਵਿੱਚ ਸਭ ਕੁਝ ਜੰਮ ਜਾਂਦਾ ਉਹ ਉੱਥੇ ਫਿਰ ਜਿਵੇਂ ਆਈਸ ਰੋਡ ਬਣ ਜਾਂਦੀ ਹੈ।
ਹੂੰ। ਉਹ ਤੁਸੀਂ ਗੱਲ ਕੀਤੀ ਉਹ ਮੱਛੀਆਂ ਨੂੰ ਸੁਕਾਉਣ ਵਾਲੀ, ਮੈਨੂੰ ਚੇਤੇ ਆ ਗਿਆ ਜਿਹੜੇ ਛੱਤੀਸਗੜ੍ਹ ਦੇ ਵਿੱਚ ਲੋਕ ਆ, ਉਹ ਸਤਨਾਮ ਨੇ ਨਾ ਇੱਕ ਲੇਖਕ ਸੀਗਾ ਸਤਨਾਮ, ਉਹ ਰਿਹਾ ਉੱਥੇ ਜਾ ਕੇ, ਜਿਹੜੇ ਜਿਨ੍ਹਾਂ ਨੂੰ ਨਕਸਲੀ ਏਰੀਏ ਕਹਿੰਦੇ ਆ ਛੱਤੀਸਗੜ੍ਹ ਦੇ, ਤੇ ਉਹ ਕਹਿੰਦਾ ਵੀ ਉਹ ਜੰਗਲਨਾਮਾ ਕਿਤਾਬ ਲਿਖੀ ਉਹਨੇ, ਉਹਦੇ 'ਚੋਂ ਜ਼ਿਕਰ ਕਰਦਾ, ਉਹ ਕਹਿੰਦਾ ਵੀ ਉੱਥੇ ਕਿਉਂਕਿ ਹੁਣ ਹੁੰਦਾ ਕੀ ਆ ਵੀ ਗਰਮੀਆਂ 'ਚ ਤਾਂ ਉੱਥੇ ਲਹਿਰਾਂ ਬਹਿਰਾਂ ਲੱਗੀਆਂ ਹੁੰਦੀਆਂ, ਤੇ ਉਹ ਕਹਿੰਦਾ ਵੀ ਉਹਦੇ ਹਰੇਕ ਘਰ ਦੇ ਮੂਹਰੇ ਕੁਛ ਨਾ ਕੁਛ ਸੁਕਾਉਣ ਨੂੰ ਪਾਇਆ, ਮੱਛੀਆਂ ਸੁਕਾਉਣ ਨੂੰ ਪਾਈਆਂ ਹੋਈਆਂ।
ਹਾਂਜੀ। ਹੂੰ। ਹਾਂਜੀ ਹਾਂਜੀ ਹਾਂਜੀ। ਹੂੰ
ਕਹਿੰਦਾ ਮੈਂ ਇਹੀ ਕੀ ਕਰਨੀਆਂ, ਤੁਸੀਂ ਤਾਂ ਇੱਥੋਂ ਫੜੋ ਤੇ ਖਾ ਲਓ।
ਹੂੰ
ਫਿਰ ਉਹ ਉੱਥੇ ਰਿਹਾ 2 ਸਾਲ।
ਹੂੰ
ਕਹਿੰਦਾ ਜਦੋਂ ਫਿਰ ਸਿਆਲਾਂ 'ਚ ਲਾਲੇ ਪੈਂਦੇ ਆ ਵੀ ਖਾਣ ਨੂੰ ਕੁਛ ਵੀ ਨਹੀਂ ਹੁੰਦਾ, ਕਿਉਂਕਿ ਸਿਆਲਾਂ 'ਚ ਨਦੀਆਂ ਉਹ ਜਿਹੜੀਆਂ ਜੰਮ ਜਾਂਦੀਆਂ, ਉਹਦੇ 'ਚ ਕੁਛ ਨਹੀਂ ਹੁੰਦਾ ਮੁੜ ਕੇ ਖਾਣ ਨੂੰ ਉੱਥੇ।
ਹੂੰ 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 ਹੂੰ
ਕਹਿੰਦਾ ਫਿਰ ਉਹ ਸਾਰਾ ਸਿਆਲੋ ਸਿਆਲ ਉਹ ਜਿਹੜੀਆਂ ਮੱਛੀਆਂ ਉਹਨਾਂ ਨੇ ਸੁਕਾਈਆਂ ਹੁੰਦੀਆਂ, ਉਹਨਾਂ ਨੂੰ ਫਿਰ ਖਾਂਦੇ ਆ ਸਾਲੋ ਸਿਆਲ।
ਹੂੰ ਹੂੰ।
ਚਲੋ ਅੱਜ ਆਪਾਂ ਐਂ ਕਰਦੇ ਹਾਂ, ਆਪਾਂ ਕੈਨੇਡਾ 'ਚ ਰਹਿੰਦੇ ਹਾਂ, ਬਾਹਰ ਦਾ ਜ਼ਿਕਰ ਆਪਾਂ ਫੇਰ ਕਰਾਂਗੇ, ਕਿਉਂਕਿ ਇਹ ਯਾਤਰਾ ਤੁਹਾਡੀ ਆਪਾਂ ਵੀ ਸਾਡੇ ਦਰਸ਼ਕਾਂ ਨੂੰ ਵੀ ਨਾਲ ਨਾਲ ਤੋਰਨਾ, ਇਹਦੇ ਅਗਲੀਆਂ ਵੀ ਗੱਲਾਂ 'ਚ ਕਰਾਂਗੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਤੁਸੀਂ ਇਹ ਦੇਖੋ, ਤੁਸੀਂ ਕਿੰਨੇ ਸੋਹਣੇ ਕਲਚਰ ਦਾ ਜ਼ਿਕਰ ਕੀਤਾ, ਹੋਰ ਕਿਹੜਾ ਕਲਚਰ ਦੇਖਿਆ ਤੁਸੀਂ ਜਿਹੜਾ ਓਰੀਜਨਲ ਕਲਚਰ ਦੀ ਗੱਲਬਾਤ ਦੱਸੋ ਸਾਨੂੰ।
ਓਰੀਜਨਲ ਕਲਚਰ ਜਿਵੇਂ ਨਾ, ਜੇ ਆਪਾਂ ਆਪਣੇ ਕਲਚਰ ਵੱਲ ਨਿਗਾਹ ਮਾਰੀਏ, ਉਹ ਲੋਕ ਆਪਣੇ ਨਾਲ ਬਹੁਤ ਮਿਲਦੇ ਜੁਲਦੇ ਆ।
ਤਾਂ ਹੀ ਤਾਂ ਤਾਏ ਕੇ ਕਹਿੰਦੇ ਆਪਾਂ
ਹਾਂ, ਹੁਣ ਤਾਏ ਕੇ, ਹਾਂਜੀ। ਅਤੇ ਉਹਦੇ ਵਿੱਚ ਕੀ ਹੈ, ਉਹ ਜਿਵੇਂ ਆਪਾਂ ਜੁਆਇੰਟ ਫੈਮਲੀਜ਼ ਨੇ, ਉਹ ਐਵੇਂ ਇਕੱਠੇ ਰਹਿੰਦੇ ਆ ਲੋਕ, ਆਪਣੇ ਬੱਚਿਆਂ ਨੂੰ ਵੱਡੇ ਹੋਣ ਤੱਕ ਨਾਲ ਰੱਖਦੇ ਆ। ਜਿਵੇਂ ਆਪਾਂ ਕਹੀਏ, ਆਪਾਂ ਜਵਾਕਾਂ ਨੂੰ ਸਿਖਾਉਂਦੇ ਹਾਂ ਵੀ ਵੱਡਿਆਂ ਦੀ ਇੱਜ਼ਤ ਕਰਨੀ ਹੈ, ਜਾਂ ਜਿਵੇਂ ਜਿਹੜੇ ਐਲਡਰਸ ਹੈ ਉਹਨਾਂ ਦੀ ਵੀ ਮਦਦ ਕਰਨੀ ਹੈ, ਹੈ ਨਾ। ਅਤੇ ਉਹ ਉਵੇਂ ਉਹ ਸਿਖਾਉਂਦੇ ਨੇ ਉੱਥੇ ਦੀ ਦਾ।
ਦਾਦੇ ਪੋਤੇ, ਦਾਦੀ ਪੋਤੀਆਂ ਵਾਲਾ ਹੈਗਾ ਉਹਨਾਂ।
ਹਾਂ, ਕਹਾਣੀਆਂ ਜਿਵੇਂ ਆਪਾਂ ਕਹਾਣੀਆਂ ਬਾਤਾਂ ਵਾਲੀ ਗੱਲਾਂ ਹੈ, ਉਹ ਵੀ ਉਵੇਂ ਹੈ। ਉਹ ਆਪਣਾ ਜਿਹੜਾ ਪਿਛਲਾ ਇਤਿਹਾਸ ਹੈ, ਉਹ ਇੱਦਾਂ ਹੀ ਜਿਵੇਂ ਹੁਣ ਕਿਤੇ ਲਿਖਿਆ ਨਹੀਂ ਹੋਇਆ, ਉਹ ਇੱਦਾਂ ਹੀ ਮੂੰਹ ਜ਼ਬਾਨੀ ਅੱਗੇ ਤੋਂ ਅੱਗੇ ਜਨਰੇਸ਼ਨ ਟੂ ਜਨਰੇਸ਼ਨ ਹੈ ਜਿਹੜਾ ਉਹ ਪਾਸ ਕਰ ਰਹੇ ਹੈ। ਜਿਹੜੇ ਬਜ਼ੁਰਗ ਹੈ, ਉਹ ਛੋਟੇ ਬੱਚਿਆਂ ਨੂੰ ਦੱਸਦੇ ਆ ਵੀ ਅਸੀਂ ਕਿਹੜੇ ਟਾਈਮਾਂ ਦੇ ਵਿੱਚ ਕਿਵੇਂ ਸਟਰਗਲ ਕਰਦੇ ਸੀ, ਪਿਛਲੇ ਜਿਹੜੇ ਉਦੋਂ ਦੇ ਹਾਲਾਤ ਸੀਗੇ ਕਿਵੇਂ ਦੇ ਸੀਗੇ, ਅਸੀਂ ਕਿਵੇਂ ਸਰਵਾਈਵ ਕੀਤਾ ਇਹ ਇੰਨੇ ਹਾਰਸ਼ ਵੈਦਰ ਦੇ ਵਿੱਚ।
ਹੂੰ
ਹੁਣ ਜਿਵੇਂ ਉੱਥੇ 12 ਚੋਂ ਜਾਂ 12 ਮਹੀਨੇ ਚੋਂ 6 ਮਹੀਨੇ ਸੂਰਜ ਰਹਿੰਦਾ, 6 ਮਹੀਨੇ ਰਾਤ ਰਹਿੰਦੀ ਹੈ।
ਹੂੰ
ਠੀਕ ਹੈ ਨਾ। ਤਾਂ ਉਹ ਫਿਰ ਉਹ ਕਹਿੰਦੇ ਵੀ ਉਹ ਰਾਤਾਂ ਜਿਵੇਂ ਜਦੋਂ ਵੀ 6-6 ਮਹੀਨੇ ਸੂਰਜ ਨਹੀਂ ਚੜ੍ਹਨਾ ਅਤੇ ਫਿਰ 6 ਮਹੀਨੇ ਸੂਰਜ ਛਿਪਣਾ ਹੀ ਨਹੀਂ। ਵੀ ਅਸੀਂ ਹੁਣ ਤਾਂ ਇੰਨੀ ਟੈਕਨੋਲੋਜੀ ਆ ਗਈ, ਤੁਸੀਂ ਕਹੋਗੇ ਵੀ ਹਾਂ ਵੀ ਲਾਈਟਾਂ ਬਾਲ ਕੇ ਰੱਖਦੇ ਹੋਣਗੇ, ਅਤੇ ਹੁਣ ਪੁਰਾਣੇ ਟਾਈਮਾਂ ਦੇ ਵਿੱਚ ਨਾ ਤਾਂ ਲਾਈਟਾਂ ਨਹੀਂ ਉਦੋਂ ਇੰਨੀਆਂ ਦੀਆਂ।
ਹੁਣ ਵੀ ਜਿਹੜਾ ਹੁਣ ਜੇ ਲਾਈਟ ਤਾਂ ਤੁਹਾਡੇ ਘਰ ਦੇ ਨੇੜੇ ਕਰ ਲਓਗੇ, ਸਟਰੀਟ ਤੇ ਕਰ ਲਓਗੇ, ਵੈਸੇ ਤਾਂ ਉਹਨੇ ਰਹੀ ਆ, ਪਰ ਬਹੁਤ ਵੱਖਰਾ ਐਕਸਪੀਰੀਅੰਸ ਆ ਉਹ ਲੋਕਾਂ ਦਾ।
ਨਹੀਂ ਰਹੀ ਹੈ, ਹਾਂਜੀ, ਵੱਖਰਾ ਐਕਸਪੀਰੀਅੰਸ ਹੈ। ਅਸੀਂ ਤਾਂ ਆਪ ਹੈਰਾਨ ਜੀ, ਰਾਤ ਨੂੰ ਅਸੀਂ ਹੁਣ ਵੀ ਰੋਟੀ ਹੈ ਜਿਹੜੀ ਜਾਂ ਫਿਰ ਜੇ ਸੌਂਦੇ ਹੁੰਦੇ ਸੀ ਉਹ ਘੜੀ ਦੇਖ ਕੇ ਸੌਣਾ ਪੈਂਦਾ ਸੀ, ਜੇ ਸੂਰਜ ਵੱਲ ਦੇਖੀ ਜਾਓ ਫਿਰ ਤਾਂ ਬੰਦਾ ਕਹੇ ਵੀ ਡਰਾਈਵ ਕਰੀ ਚਲੋ, ਹਾਲ ਤਾਂ ਬਥੇਰਾ ਦਿਨ ਖੜ੍ਹਾ ਖੜ੍ਹਾ ਹੀ ਰਹਿਣਾ ਸੂਰਜ ਉੱਤੇ।
ਹਾਂ ਵੀ ਉਹ ਤਾਂ ਖੜਾ ਹੀ ਰਹਿਣਾ ਫਿਰ, ਉਹਨੇ ਤਾਂ ਕਿਤੇ ਜਾਣਾ ਹੀ ਨਹੀਂ।
ਹਾਂਜੀ, ਅਸੀਂ ਫੋਟੋਆਂ ਖਿੱਚੀਆਂ, ਸਾਨੂੰ ਆਪ ਬੜੀ ਜਿਵੇਂ ਉਹ ਹੁੰਦਾ ਸੀਗਾ ਵੀ ਅਸੀਂ ਟਾਈਮ ਲਾ ਲਾ ਕੇ ਵੀ ਯਾਰ ਰਾਤ ਨੂੰ 12 ਵਜੇ ਸੂਰਜ ਇੱਥੇ ਫਿਰਦਾ, ਉਹ ਫੋਟੋਆਂ ਖਿੱਚ ਕੇ ਅਸੀਂ ਆਪ ਹੀ ਬੜੇ ਹੈਰਾਨ ਪਰੇਸ਼ਾਨ ਸੀਗੇ।
ਹੂੰ ਹੂੰ
ਅਤੇ ਫਿਰ ਜਦੋਂ ਆ ਕੇ ਜਿਵੇਂ ਫਿਰ ਸਾਂਝੀਆਂ ਕੀਤੀਆਂ, ਲੋਕ ਵੀ ਯਾਰ ਉਹ ਕਹਿੰਦੇ ਵੀ ਅਲੱਗ ਹੀ ਦੁਨੀਆ ਵਸਦੀ ਹੈ ਉੱਥੇ।
ਜਦੋਂ ਤੁਸੀਂ ਦੇਖੋ ਇਹਦੀ ਵੀਡੀਓਗ੍ਰਾਫੀ ਵੀ ਕਰ ਲੈਂਦੇ ਆ, ਤੁਹਾਡਾ ਜਿਹੜਾ ਚੈਨਲ ਆ ਉਹਦੇ ਉੱਤੇ ਲਾ ਕੇ ਜਾ ਕੇ ਲੋਕ ਦੇਖ ਵੀ ਲੈਂਦੇ ਆ।
ਹਾਂਜੀ ਹਾਂਜੀ
ਉਹਦੇ ਬਾਰੇ ਵੀ ਤੁਸੀਂ ਇਹ ਕਿਵੇਂ ਤੁਹਾਡੇ ਦਿਮਾਗ 'ਚ ਆਇਆ ਵੀ ਇਹ ਲੋਕਾਂ ਨੂੰ ਵੀ ਦਿਖਾਈਏ, ਕਿਉਂਕਿ ਯਾਤਰਾ ਆਪਣੇ ਆਪ 'ਚ ਬਹੁਤ ਸੋਹਣਾ ਅਨੁਭਵ ਹੁੰਦਾ।
ਹਾਂਜੀ।
ਬੇਸ਼ੱਕ ਕਹਿੰਦੇ ਹੁੰਦੇ ਆ ਵੀ ਇੱਕ ਥਾਂ ਦੇ ਉੱਤੇ ਇੱਕ ਬੰਦਾ ਖੜਾ ਤੇ ਉਹ ਕਹਿੰਦਾ ਵੀ ਉਹ ਬੜੀ ਵਧੀਆ ਹਵਾ ਵਗੇ, ਉਹਨੇ ਇੱਕ ਉੱਥੋਂ ਡੱਬਾ ਲਿਆ ਤੇ ਉਹ ਡੱਬਾ ਉੱਥੇ ਉਹਨੇ ਹਵਾ ਨੂੰ ਪੈਕ ਕੀਤਾ ਤੇ ਆਪਦੀ ਕੁੜੀ ਨੂੰ ਭੇਜਤਾ।
ਹੂੰ ਹੂੰ
ਕੁੜੀ ਨੇ ਜਾ ਕੇ ਉਹਨੇ ਕੋਰੀਅਰ ਕਰਤਾ। ਉਹ ਕਹਿੰਦੀ ਇਹ 'ਚ ਕੀ ਆ?
ਹੂੰ ਹੂੰ
ਉਹ ਕਹਿੰਦਾ ਵੀ ਇਹਦੇ 'ਚ ਨਾ ਬਹੁਤ ਖੂਬਸੂਰਤ ਹਵਾ ਵਗਦੀ ਸੀ, ਬਹੁਤ ਪਿਆਰੀ ਸੀ, ਬਹੁਤ ਕ੍ਰਿਸਪੀ ਸੀ, ਮੈਨੂੰ ਬੜੀ ਚੰਗੀ ਲੱਗੀ।
ਹੂੰ
ਮੈਂ ਕਿਹਾ ਮੇਰੀ ਕੁੜੀ ਨੂੰ ਵੀ ਉਹ ਸੋਹਣੀ ਲੱਗੂਗੀ।
ਸੋਹਣੀ ਲੱਗੂਗੀ। ਹਾਂਜੀ।
ਕਹਿੰਦੀ ਪਾਪਾ ਇਹ 'ਚੋਂ ਤਾਂ ਕੁਛ ਨਹੀਂ ਨਿਕਲਿਆ।
ਹੂੰ
ਵੈਸੇ ਤਾਂ ਜਿਹੜੀ ਯਾਤਰਾ ਤਾਂ ਬੰਦਾ ਆਪ ਕਰਕੇ ਹੀ ਪਤਾ ਲੱਗਦਾ, ਪਰ ਉਹਨੂੰ ਕੈਦ ਕਰਕੇ ਸਾਨੂੰ ਮੋਟੀਵੇਟ ਕਰਨ ਦਾ ਵੀ ਤਾਂ ਇੱਕ ਕੰਮ ਆ।
ਹਾਂਜੀ।
ਇਹ ਆਈਡੀਆ ਕਿਵੇਂ ਆਇਆ?
ਦੇਖੋ, ਤੁਹਾਡੀ ਗੱਲ ਜਮਾਂ ਸਹੀ ਹੈ। ਅਸੀਂ ਜਦੋਂ ਵੀਡੀਓ ਬਣਾਉਂਦੇ ਵੀ ਹੁੰਦੇ ਆ ਨਾ, ਕਈ ਵਾਰ ਸਾਨੂੰ ਨਾ ਕੋਈ ਸੀਨ ਦਿਖਿਆ ਬਹੁਤ ਸੋਹਣਾ, ਅਸੀਂ ਕਈ ਵਾਰ ਕਹਿੰਦੇ ਵੀ ਹੈ ਵੀ ਅਸੀਂ ਇਹਨੂੰ ਬਣਾ ਤਾਂ ਰਹੇ ਹਾਂ, ਲੈਂਸ ਵੀ ਜਿਹੜਾ ਸਾਡਾ ਕੈਮਰਾ ਜਾਂ ਜਿਹੜਾ ਸਾਡਾ ਲੈਂਸ ਆ ਉਹ ਕੈਪਚਰ ਤਾਂ ਕਰ ਰਿਹਾ, ਪਰ ਸਾਨੂੰ ਨਹੀਂ ਪਤਾ ਵੀ ਇਹ ਉਹ ਜਿਹੜੀ ਉਹਦੀ ਖੂਬਸੂਰਤੀ ਹੈ ਉਹਦੇ ਨਾਲ ਕਿੰਨੀ ਕੁ ਵੀ ਉਹਨੂੰ ਜਸਟੀਫਾਈ ਕਰ ਰਿਹਾ ਕਿ ਨਹੀਂ ਕਰ ਰਿਹਾ।
ਫਿਰ ਉਹ ਹੁਣ ਅੱਗੇ ਉਹ ਜ਼ਿਕਰ ਆਉਂਦਾ ਉਹ ਕੁੜੀ ਦਾ ਵੀ, ਉਹ ਕੁੜੀ ਕਹਿੰਦੀ ਵੀ ਜੇ ਇੰਨਾ ਸੋਹਣਾ ਵੀ ਚਲੋ ਫਿਰ ਮੈਂ ਵੀ ਆਉਣੀ ਆ, ਹਨਾ।
ਹੂੰ ਹੂੰ
ਉਹ ਵੀ ਚੜ੍ਹ ਗਈ ਟਿਕਟ ਲੈ ਕੇ ਪਾਪੇ ਕੋਲ ਨੂੰ, ਫਿਰ ਇੱਕ ਮੋਟੀਵੇਸ਼ਨ ਤਾਂ ਆ ਜਾਂਦੀ ਆ।
ਹਾਂ, ਮੋਟੀਵੇਟ। ਹਾਂਜੀ, ਮੈਂ ਉਹੀ ਕਹਿੰਦਾ ਨਾ ਵੀ ਸਾਡਾ ਜਿਹੜਾ ਮੇਨ ਫੋਕਸ ਇਹੀ ਹੁੰਦਾ ਵੀ ਜਿਹੜਾ ਦੇਖੋ ਜਿਹੜਾ ਫਸਟ ਹੈਂਡ ਐਕਸਪੀਰੀਅੰਸ ਹੈ ਉਹ ਤਾਂ ਤੁਹਾਨੂੰ ਉੱਥੇ ਜਾ ਕੇ ਹੀ ਮਿਲਣਾ, ਪਰ ਜੇ ਤੁਹਾਨੂੰ ਸੈਕਿੰਡ ਥਰਡ ਹੈਂਡ ਜਾਂ ਥਰਡ ਹੈਂਡ ਐਕਸਪੀਰੀਅੰਸ ਮਿਲੇ ਵੀਡੀਓ ਦੇ ਰਾਹੀਂ, ਉਹ ਬੰਦੇ ਨੂੰ ਦੇਖ ਕੇ ਕੋਈ ਇੱਦਾਂ ਦੀ ਚੀਜ਼ ਕਲਿੱਕ ਕਰ ਜਾਵੇ ਕੋਈ ਵੀ, ਜਿਵੇਂ ਕਈ ਵਾਰ ਹੁੰਦਾ ਨਾ ਵੀ ਕੋਈ ਇੱਕ ਕੋਟ ਹੀ ਹੁੰਦੀ ਹੈ ਜਿਹੜੀ ਤੁਹਾਨੂੰ ਵੀ ਤੁਹਾਡੀ ਜ਼ਿੰਦਗੀ ਨੂੰ ਚੇਂਜ ਕਰ ਦਿੰਦੀ ਹੈ, ਜਾਂ ਫਿਰ ਕੋਈ ਇੱਕ ਇੰਸੀਡੈਂਟ ਹੁੰਦਾ ਵੀ ਉਹ ਇੰਸੀਡੈਂਟ ਕਲਿੱਕ ਹੋਇਆ ਅਤੇ ਤੁਸੀਂ ਹੋਰ ਰਸਤੇ ਨੂੰ ਚੱਲ ਪਏ, ਹੈ ਨਾ।
ਹੂੰ ਬਿਲਕੁਲ।
ਤਾਂ ਉਵੇਂ ਉਹ ਵੀਡੀਓ ਬਣਾਉਣ ਦਾ ਮੇਨ ਮੋਟਿਵ ਇਹੀ ਹੈ ਵੀ ਆਪਾਂ ਜਿਹੜਾ ਆਪਣਾ ਸਫ਼ਰ ਹੈ ਉਹਦੇ ਰਾਹੀਂ ਸਫ਼ਰ ਦੀਆਂ ਇਕੱਲੀਆਂ ਚੰਗੀਆਂ ਚੀਜ਼ਾਂ ਹੀ ਨਹੀਂ, ਮਾੜੀਆਂ ਵੀ, ਬਹੁਤ ਕੁਝ ਮਾੜਾ ਵੀ ਹੁੰਦਾ। ਇੱਕ ਵਾਰ ਅਸੀਂ ਉਸੇ ਸਫ਼ਰ ਦੇ ਉੱਤੇ ਜਾ ਰਹੇ ਸੀ, ਜਿਵੇਂ ਇੰਨਾ ਮੀਂਹ ਪਏ, ਹਨੇਰੀ ਚੱਲੀ, ਸੜਕ ਜਾਮ ਹੋ ਗਈ ਅਤੇ ਉਹ ਉੱਥੇ ਸਟੱਕ ਵੀ ਹੋ ਕੇ ਰਹਿਣਾ ਪਿਆ ਬਹੁਤ ਦੇਰ।
ਅੱਛਾ,
ਫਿਰ ਉਹ ਹੌਲੀ ਹੌਲੀ ਦਰੱਖਤ ਦਰੁਖਤ ਹਟੇ ਅਤੇ ਲੰਘ ਕੇ ਅਸੀਂ ਫਿਰ ਜਾ ਕੇ ਮੀਂਹ ਪੈਂਦੇ 'ਚ ਟੈਂਟ ਲਾਇਆ। ਵੀ ਉੱਦਾਂ ਦੀਆਂ ਜਿਵੇਂ ਐਂ ਨਹੀਂ ਕਹਿੰਦੇ ਵੀ ਹਾਂ ਵੀ ਸਾਰਾ ਕੁਛ ਸੌਖਾ ਹੀ ਹੁੰਦਾ, ਪਰ ਉਹ ਜਿਹੜਾ ਉਹ ਐਕਸਪੀਰੀਅੰਸ ਹੈ ਉਹ ਬਹੁਤ ਤੁਹਾਡੇ ਲਈ ਵੀ ਚੰਗਾ ਜਿਵੇਂ।
ਖੱਜਲ ਖੁਆਰੀਆਂ ਵੀ ਨਾਲ ਆ।
ਖੱਜਲ ਖੁਆਰੀਆਂ ਵੀ ਸੋਹਣੀਆਂ ਲੱਗਦੀਆਂ ਨੇ ਉਦੋਂ ਫਿਰ ਜਦੋਂ ਬਾਅਦ 'ਚ ਯਾਦ ਕਰਦੇ ਹਾਂ। ਹੁਣ ਆ ਕੇ TV 'ਤੇ ਆਪ ਵੀ ਕਈ ਵਾਰ ਦੇਖੀਦਾ ਵੀ ਯਾਰ ਉਦੋਂ ਕਿੰਨਾ ਔਖਾ ਟੈਂਟ ਲਾਇਆ ਸੀ, ਹਵਾ ਚੱਲਦੀ ਸੀ, ਦੋ ਜਣੇ ਟੈਂਟ ਫੜ ਕੇ ਖੜ੍ਹਦੇ ਆ, ਦੋ ਜਣੇ ਥੋੜ੍ਹੀ ਲੈ ਕੇ ਮੇਖਾਂ ਲੱਗੇ ਹੋਏ ਆ ਲਾਉਣ।
ਦੇਖੋ ਹੁਣ ਹੈਗੇ ਤਾਂ ਤੁਸੀਂ ਟਰੈਵਲ ਵਿਦ 4 ਆ ਨਾ, ਟਰੈਵਲ ਵਿਦ 4 ਆ ਨਾ ਤੁਹਾਡੇ ਚੈਨਲ ਦਾ?
ਹਾਂਜੀ, ਐਕਸਪਲੋਰ ਵਿਦ 4 ਜੀ, ਐਕਸਪਲੋਰ ਵਿਦ 4 ਹੈ, ਐਕਸਪਲੋਰ ਹੈਗਾ ਐਕਸ ਦੇ ਨਾਲ।
ਐਕਸਪਲੋਰ ਵਿਦ 4, ਹਾਂਜੀ ਹਾਂ। ਅੱਛਾ, ਐਕਸ ਨਾਲ ਆ।
ਹਾਂਜੀ
ਠੀਕ ਹੈ ਜੀ, ਉਹਦੇ 'ਚ ਹੁਣ ਸੋਹੀ ਸਾਹਿਬ ਤਾਂ ਸਾਡੇ ਪਿੱਛੇ ਕੈਮਰੇ ਤੇ ਖੜ੍ਹੇ ਆ ਤੇ ਦੋ ਸੱਜਣ ਪਿਆਰੇ ਹੋਰ ਵੀ ਤੁਹਾਡੇ ਨਾਲ।
<laughs> 2 ਦਿਨ ਬਾਰੇ ਕੰਮ 'ਤੇ ਨੇ ਜੀ ਅੱਜ।
ਅੱਛਾ,
ਹਾਂਜੀ, ਕਿਉਂ ਨਾਲ ਵੀ ਡਿਊਟੀ ਵੀ ਕਰਨੀ ਪੈਂਦੀ ਹੈ।
ਦੇਖੋ ਇਹ ਇੱਕ ਹੋਰ ਵੀ ਆ ਗੱਲ, ਜਿਹੜਾ ਹੁਣ ਉਹ ਆਪਾਂ ਗੱਲ ਕਰਦਾ ਸੀ ਮੈਂ ਪੋਇਮ ਦੀ ਮੁੱਢ ਦੇ ਵਿੱਚ, ਉਹ ਵੀ ਇਹੀ ਕਹਿੰਦੀ ਆ ਵੀ ਜੇ ਤੁਹਾਡਾ ਉਹ ਕੰਮ ਤੋਂ ਘਰ ਤੇ ਉਹ ਚੱਲੀ ਗਿਆ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਤੁਹਾਡੀ ਹੌਲੀ ਹੌਲੀ ਮਰਦਾ ਤਾਂ ਹੌਲੀ ਹੌਲੀ ਹਰ ਕੋਈ ਹੋਈ ਆ, ਪਰ ਹਾਂ ਖੂਬਸੂਰਤੀ ਆ ਜਿਹੜੀ ਜ਼ਿੰਦਗੀ ਦਾ ਨਜ਼ਾਰਾ ਦੇਖਣ ਦੀ ਗੱਲ ਆ, ਉਹ ਇਹੀ ਆ ਵੀ ਤੁਸੀਂ ਆਪਦਾ ਕੰਮ ਵੀ ਕਰੋ, ਜ਼ਿੰਦਗੀ ਦਾ ਉਹ ਵੀ ਬੈਲੈਂਸ ਰੱਖੋ ਤੇ ਨਾਲ ਦੀ ਨਾਲ, ਪਰ ਇਹ ਨਾ ਹੋਵੇ ਵੀ ਤੁਸੀਂ ਹੁਣ ਨਾ ਇੱਕ ਮੈਂ ਕਿਸੇ ਨੂੰ ਸੁਣਦਾ ਸੀਗਾ, ਉਹਨੇ ਵੀ ਇਹੀ ਕਿਹਾ, ਉਹ ਕਹਿੰਦਾ ਵੀ ਦੇਖੋ ਮੈਂ ਵੀ ਜੋਬ ਕਰਦਾ, ਪਰ ਮੈਂ ਕਿਹਾ ਵੀ ਆਏਂ ਤਾਂ ਫਿਰ ਵੀ 9 to 5 ਆਏਂ ਤਾਂ ਫਿਰ ਹੌਲੀ ਹੌਲੀ ਪਤਾ ਨਹੀਂ ਕਦੋਂ ਮੇਰਾ ਗਾਂਹ ਨੂੰ ਟਿਕਟ ਕੱਟੀ ਜਾਣੀ ਆ, ਪਰ ਫਿਰ ਮੈਂ ਘੁੰਮੂਗਾ ਕਦੋਂ, ਮੈਂ ਆਏਂ ਕਿਉਂ ਕਦੋਂ ਦੇਖੂੰਗਾ ਵੀ ਇਹ ਜਿਹੜੀ ਇੱਕ ਤਾਂ ਚਮਤਕਾਰ ਆ ਵੀ ਘੁੰਮਦੀ ਧਰਤੀ 'ਤੇ ਬੈਠੇ ਆ, ਮੈਂ ਇਹਨੂੰ ਦੇਖੂੰਗਾ ਕਦੋਂ ਜੇ ਮੈਂ ਐਂ ਕਰੀ ਗਿਆ ਤਾਂ, ਹੈ ਨਾ।
ਹਾਂਜੀ। ਹੂੰ। ਹਾਂਜੀ, ਉਮਰ ਵੱਧ ਰਹੀ ਆ। ਹੂੰ। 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 ਹਾਂਜੀ। ਹੂੰ। ਦੇਖੋ ਹਾਂਜੀ, ਦੋ ਗੱਲਾਂ ਨੇ ਗੁਰਤੇਜ ਸਾਹਿਬ ਜਿਹੜੀਆਂ ਮੈਂ ਕਰਦਾ ਹਾਂ। ਇੱਕ ਤਾਂ ਹੈਗੀ ਹੈ ਦੇਖੋ ਜਿਹੜੀ ਤੁਸੀਂ ਗੱਲ ਕੀਤੀ ਹੈ 9 to 5 ਵਾਲੀ। ਹੁਣ ਬਹੁਤ ਬੰਦੇ ਇੱਦਾਂ ਕਹਿੰਦੇ ਆ ਵੀ ਹਾਲੇ ਕੰਮ ਕਰ ਲਓ, ਹਾਲੇ ਯੰਗ ਹੈ, ਹਾਲੇ ਪੈਸੇ ਜੋੜ ਲਈਏ, ਜਦੋਂ ਰਿਟਾਇਰ ਹੋਵਾਂਗੇ ਉਦੋਂ ਘੁੰਮਾਂਗੇ। ਪਰ ਉਹਦਾ ਆਪਾਂ ਕਿਸੇ ਨੂੰ ਵੀ ਨਹੀਂ ਪਤਾ ਵੀ ਰਿਟਾਇਰ ਹੋਣਾ ਕਿ ਨਹੀਂ ਹੋਣਾ।
ਉਹ ਇੱਕ ਉਹ ਆਮ ਹੀ ਸਾਰਿਆਂ ਨੇ ਫੋਟੋ ਵੀ ਦੇਖੀ ਹੋਣੀ ਆ ਸਾਡੇ ਦਰਸ਼ਕਾਂ ਨੇ ਵੀ, ਉਹ ਇਟਲੀ ਦੇ ਵਿੱਚ ਘੁੰਮਣ ਗਏ ਹੋਏ ਆ ਨਾ।
ਹਾਂਜੀ, ਉਹ ਸੁੱਤੇ ਪਏ ਉੱਥੇ।
ਹਾਂ, ਉਹ ਬੜੀ ਹੁਣ ਉਹ ਜਿਹੜੀਆਂ ਉਹ ਬੋਟ ਆ ਨਾ, ਉਹ ਬਹੁਤ ਮਹਿੰਗੀਆਂ ਰੈਂਟ ਹੁੰਦੀਆਂ ਉਹ, ਤੇ ਉਹ ਬਹੁਤ ਲਗਜ਼ਰੀ, ਤੇ ਦੋਨੇ ਹਸਬੈਂਡ ਵਾਈਫ ਸੁੱਤੇ ਪਏ ਆ।
ਹਾਂਜੀ ਹਾਂਜੀ, ਯਾ ਸੁੱਤੇ ਪਏ ਨੇ, ਹਾਂ, ਕਿਉਂਕਿ ਹੁਣ ਉਮਰ ਵੀ ਆ ਵੀ ਸਾਥ ਨਹੀਂ ਦੇ ਰਹੀ।
ਉਦੋਂ ਫਿਰ ਪੈਸੇ ਵੀ ਆ, ਟਾਈਮ ਵੀ ਆ, ਪਰ ਸਿਹਤ ਨਹੀਂ ਹੈਗੀ।
ਹਾਂ, ਪਰ ਕਰੰਟ ਨਹੀਂ ਹੈਗਾ ਸਰੀਰ 'ਚ। ਅਤੇ ਦੂਜਾ ਦੇਖੋ ਹੁਣ ਇੱਕ ਤਾਂ ਪੁਆਇੰਟ ਇਹ ਹੋ ਗਿਆ, ਦੂਜਾ ਪੁਆਇੰਟ ਇਹ ਹੈ ਵੀ ਹੁਣ ਅੱਜ ਕੱਲ੍ਹ ਜਿਹੜੀ ਜ਼ਿੰਦਗੀ ਹੈ ਉਹ ਆਪਾਂ ਇਕੱਲੀ ਕੈਨੇਡਾ ਨਹੀਂ, ਆਪਾਂ ਕਿਤੇ ਵੀ ਬੈਠੇ ਹਾਂ ਦੁਨੀਆ 'ਤੇ, ਸਟਰੈਸ ਸਾਰਿਆਂ ਨੂੰ ਹੈ।
<laughs>
ਉਹ ਪਰਿਵਾਰ ਦੀ ਵੀ ਹੈ, ਕੰਮ ਦੀ ਵੀ ਹੈ, ਸੋਸ਼ਲ ਮੀਡੀਆ ਦੀ ਵੀ ਹੈ, ਉੱਥੋਂ ਕਿਉਂਕਿ ਆਪਾਂ ਨੂੰ ਨੈਗੇਟਿਵਿਟੀ ਬਹੁਤ ਪਰੋਸੀ ਜਾ ਰਹੀ ਹੈ, ਹੈ ਨਾ?
ਹੂੰ
ਨੈਗੇਟਿਵਿਟੀ ਚੱਲ ਵੀ ਜ਼ਿਆਦਾ ਰਹੀ ਹੈ, ਪਰੋਸੀ ਵੀ ਜ਼ਿਆਦਾ ਜਾ ਰਹੀ ਹੈ। ਸੋ ਉਹ ਨੈਗੇਟਿਵਿਟੀ ਤੋਂ ਬਚਣ ਦੇ ਲਈ ਜਾਂ ਉਹ ਸਟਰੈਸ ਨੂੰ ਘਟਾਉਣ ਦੇ ਲਈ ਜਿਹੜਾ ਟਰੈਵਲ ਹੈ ਉਹ ਸਭ ਤੋਂ ਵਧੀਆ ਤਰੀਕਾ ਹੈ।
ਹੂੰ
ਜਦੋਂ ਹੁਣ ਆਪਾਂ ਖਾਸ ਕਰਕੇ ਕੈਨੇਡਾ ਦੀ ਗੱਲ ਕਰੀਏ, ਜਿਵੇਂ ਤੁਸੀਂ ਕਿਹਾ ਵੀ ਬਹੁਤ ਵੱਡਾ ਹੈ ਨਾ, ਜਦੋਂ ਕਿਸੇ ਟਾਊਨ ਤੋਂ ਥੋੜ੍ਹਾ ਜਿਹਾ ਬਾਹਰ ਹੋ ਜਾਈਦਾ, ਨੈਟਵਰਕ ਬੰਦ ਹੋ ਜਾਂਦੇ ਨੇ, ਠੀਕ ਹੈ, ਨਾ ਕੋਈ ਫੋਨ ਆਉਂਦਾ, ਨਾ ਕਿਸੇ ਨੂੰ ਫੋਨ ਕਰਨਾ, ਆਪਸ 'ਚ ਗਰੁੱਪ ਦੇ ਵਿੱਚ ਗੱਲਾਂ ਬਾਤਾਂ ਕਰਦੇ ਹਾਂ, ਹੱਸਦੇ ਖੇਡਦੇ ਹਾਂ, ਲੜਦੇ ਹਾਂ, ਫਿਰ ਉਹਦੇ ਨਾਲ ਫਿਰ ਉਹ ਇਕੱਠੇ ਹੋ ਜਾਂਦੇ ਹੈ ਅਤੇ ਕੁਛ ਵੀ ਕਰਨਾ ਉਹ ਗਰੁੱਪ 'ਚ ਕਰਨਾ, ਕੋਈ ਸੋਸ਼ਲ ਮੀਡੀਆ ਨਹੀਂ ਹੈਗਾ, ਠੀਕ ਹੈ ਜੀ। ਅਤੇ ਉਹ ਜਿਹੜੀ ਚੀਜ਼ ਹੈ ਉਹ ਬਹੁਤ ਸੋਹਣੀ ਲੱਗਦੀ ਆ।
ਇੱਕ ਨਾ ਉਹ ਸਟੈਟ ਵੀ ਆਏ ਸਾਹਮਣੇ, ਉਹ ਕੰਪਨੀਆਂ ਨੇ ਜਿਹੜੀਆਂ ਵੱਡੀਆਂ ਕੰਪਨੀਆਂ, ਉਹਨਾਂ ਨੇ ਆਪਣੇ EMPLOYEES ਦੇ ਜਿਹੜੇ ਉਹਨਾਂ ਦੀ ਮੈਂਟਲ ਹੈਲਥ ਦੇ ਨਾਲ ਜੁੜੀਆਂ ਗੱਲਾਂ, ਫਿਰ ਉਹਨਾਂ ਨੇ ਦੇਖਿਆ ਵੀ ਕਿਹੜੇ ਲੋਕ ਆ ਜਿਹੜੇ ਛੁੱਟੀ 'ਤੇ ਜਾਂਦੇ ਆ ਤੇ ਉਹ ਆ ਕੇ ਉਹਨਾਂ ਦੀ ਫਿਰ ਜਿਹੜੀ ਆਊਟਪੁੱਟ ਕਿਵੇਂ ਆ ਕੰਮ ਦੀ।
ਹਾਂਜੀ। ਹੂੰ। ਉਹ ਬਚ ਜਾਂਦੀ ਆ।
ਜਿਹੜੇ ਜਿੰਨੇ ਲੋਕ ਟਰੈਵਲ ਕਰਦੇ ਜ਼ਿਆਦੇ ਤੇ ਜਿੰਨਾ ਵੱਧ ਟਰੈਵਲ ਕਰਦੇ ਆ, ਉਹਨੂੰ ਹੀ ਉਹਨਾਂ ਦੀ ਆਊਟਪੁੱਟ ਜ਼ਿਆਦੇ ਆ, ਓਨੇ ਉਹ ਮੈਂਟਲੀ ਸਟੇਬਲ ਆ, ਓਨੇ ਵੱਧ ਖੁਸ਼ ਆ।
ਹੂੰ। ਹੂੰ। ਹੂੰ।
ਤੇ ਉਹ ਕੰਪਨੀਆਂ ਦੇ ਵਿੱਚ ਇਹੋ ਜਿਹੇ ਲੋਕ ਵੀ ਬੈਠੇ ਆ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਪੈਸੇ ਆ, ਪਰ ਮੈਂਟਲੀ ਤੌਰ 'ਤੇ ਵੀ ਡਾਊਨ ਆ ਤੇ ਆਊਟਪੁੱਟ ਵੀ, ਕਿਉਂਕਿ ਜਦੋਂ ਤੁਸੀਂ ਰੂਟੀਨ ਨਹੀਂ ਤੋੜਦੇ, ਇੱਕ ਥਾਂ 'ਤੇ ਹੀ ਤੁਰੇ ਫਿਰਦੇ ਹੋ, ਉਹੀ ਪੱਟੇ 'ਤੇ ਚੜ੍ਹੇ ਰਹਿੰਦੇ ਆ, ਤਾਂ ਤੁਸੀਂ ਇੱਕ ਮਸ਼ੀਨ ਦਾ ਪਾਰਟ ਹੋ ਜਾਂਦੇ ਹੋ ਨਾ।
ਹੂੰ। ਹੂੰ। ਹਾਂਜੀ। ਹਾਂਜੀ।
ਇੱਕ ਤਾਂ ਦੇਖੋ ਰੂਟੀਨ ਵਾਲੀ ਗੱਲ ਆ ਗਈ, ਬਾਬੇ ਨਾਨਕ ਨੇ ਕਿਹਾ ਵੀ ਨਾਨਕ ਦੁਖੀਆ ਸਭ ਸੰਸਾਰ, ਮੁਸ਼ਕਲਾਂ ਸਭ ਨੂੰ ਹੈ।
ਹੂੰ
ਤੁਸੀਂ ਸ਼ੁਰੂ 'ਚ ਹੀ ਗੱਲ ਕੀਤੀ ਹੈ ਨਾ, ਕੋਈ ਕਹਿੰਦਾ ਵੀ ਪੈਸੇ ਨਹੀਂ ਹੈਗੇ, ਕੋਈ ਕਹਿੰਦਾ ਟਾਈਮ ਨਹੀਂ ਹੈਗਾ। ਸਾਡੇ ਨਾਲ ਵੀ ਕਈ ਬਹੁਤ ਲੋਕ ਗੱਲਾਂ ਵੀ ਕਰਦੇ ਯਾਰ ਤੁਸੀਂ ਕਿਵੇਂ ਮੈਨੇਜ ਕਰਦੇ ਹੋ, ਨੌਕਰੀ ਵੀ ਕਰੀ ਜਾਂਦੇ ਹੋ ਹੈ ਨਾ, ਫਿਰ ਵੀ ਤੁਸੀਂ ਫੈਮਿਲੀ ਟਾਈਮ ਵੀ ਦੇਣਾ ਹੈ, ਤੁਸੀਂ ਘੁੰਮ ਵੀ ਆਉਂਦੇ ਹੋ। ਦੇਖੋ ਘੰਟੇ ਸਭ ਕੋਲ 24 ਨੇ, ਉਹਦਾ ਤੁਸੀਂ ਪਲਾਨ ਕਰਨਾ ਵੀ ਤੁਸੀਂ ਕਿਵੇਂ ਟਾਈਮ ਕੱਢ ਸਕਦੇ ਹੋ, ਖਰਚੇ ਵੀ ਤੁਸੀਂ ਉਹ ਹੈ।
ਹੂੰ
ਚੱਕਰ ਇਹ ਹੈ ਜੀ, ਤੁਸੀਂ ਬਹੁਤ ਜਿਵੇਂ ਜੇ ਤੁਸੀਂ ਬਹੁਤ ਘੱਟ ਘੁੰਮਣਾ ਤਾਂ ਤੁਸੀਂ ਬਹੁਤ ਲਗਜ਼ੀਰੀਅਸ ਘੁੰਮ ਸਕਦੇ ਹੋ, ਵੀ ਇੱਥੋਂ ਹੀ ਤੁਸੀਂ ਆਪਾਂ ਕਰੂਜ਼ ਦੀ ਗੱਲ ਕੀਤੀ ਵੀ ਕਰੂਜ਼ ਬੁੱਕ ਕਰਤੀ, ਅੱਗੇ ਜਾ ਕੇ 5 ਸਟਾਰ ਹੋਟਲ 'ਚ ਰਹਿ ਕੇ ਮੁੜ ਆਏ, ਠੀਕ ਹੈ ਨਾ, ਉਹ ਵੀ ਟਰੈਵਲ ਹੈ, ਉੱਡੀ ਗੁੰਜਾਇਸ਼ ਨਹੀਂ ਹੈਗੀ। ਤੁਸੀਂ ਚਾਰ ਜਣੇ ਇੱਕ ਗੱਡੀ ਰੈਂਟ ਕਰਕੇ 2 ਰਾਤਾਂ ਕਿਤੇ ਲਾ ਆਓ, ਹੋਟਲ ਥੋੜ੍ਹਾ ਸਸਤਾ ਕਰ ਲਓ, ਖਾਣਾ ਪੀਣ ਦਾ ਵੀ ਜੁਗਾੜ ਮਾੜਾ ਮੋਟਾ ਆਪਣਾ ਕੋਲੋਂ ਕਰ ਲਓ, ਹੈ ਨਾ। ਜ਼ਰੂਰੀ ਤਾਂ ਨਹੀਂ ਹੈਗਾ ਵੀ ਜੇ ਹੁਣ ਬਾਹਰ ਗਏ ਆ ਵੀ ਸਾਰਾ ਦਿਨ ਵੀ ਰੈਸਟੋਰੈਂਟਾਂ ਤੋਂ ਹੀ ਖਾਣਾ ਹੈ ਜਾਂ ਵੀ ਮਹਿੰਗੀ ਚੇਨਸ ਤੋਂ ਹੀ ਖਾਣਾ ਹੈ, ਜਿਹਨੇ ਟਰੈਵਲ ਕਰਨਾ।
ਜਿਹੜੇ ਲੋਕ ਆਮ ਆਪਣੇ ਘੁੰਮਣ ਵੀ ਜਾਂਦੇ ਆ ਨਾ, ਫਿਰ ਉਹ ਕਿਉਂਕਿ ਫਰਸਟ੍ਰੇਸ਼ਨ ਇਕੱਠੀ ਹੋ ਜਾਂਦੀ ਹੈ।
ਹੂੰ
ਜਾਣਾ ਕਿਤੇ 5-4 ਦਿਨ, ਫਿਰ ਉਹੀ 5 ਸਟਾਰ ਹੋਟਲ, ਫਿਰ ਪੂਰੇ ਟੌਪ ਦੇ ਖਾਣੇ ਹੋਣ ਸਾਨੂੰ ਵੀ ਅਸੀਂ ਜਿਹੜਾ ਆਪਦੀ ਐਨਰਜੀ, ਆਪਣਾ ਪੈਸਾ, ਰਿਸੋਰਸ ਇੱਕ ਥਾਂ ਤੇ ਢੇਰੀ ਕਰੇ ਆਉਣੇ ਆ।
ਹਾਂ ਹਾਂ, ਢੇਰੀ ਕਰਿਆ ਜਾਂਦੇ।
ਅਦਰਵਾਈਜ਼ ਤੁਸੀਂ ਉਹ ਸਾਰਾ ਸਾਲ ਵੀ ਸਪਰੈਡ ਕਰ ਸਕਦੇ ਹੋ।
ਔਰ ਦੂਜੀ ਗੱਲ, ਉੱਥੇ ਇੰਨਾ ਖਰਚਾ ਕਰਕੇ ਇੱਕ ਹਫ਼ਤੇ 'ਚ ਆ ਕੇ ਸਟ੍ਰੈਸ ਵੱਧ ਜਾਂਦੀ ਹੈ ਵੀ ਕ੍ਰੈਡਿਟ ਕਾਰਡ ਦਾ ਬਿੱਲ ਵੱਧ ਗਿਆ ਹੁਣ, ਠੀਕ ਹੈ ਨਾ।
<laughs>
ਤੁਸੀਂ ਉੱਥੇ ਗਏ ਹੋ ਰਿਚਾਰਜ ਹੋਣ, ਜਿਵੇਂ ਤੁਸੀਂ ਕਹਿੰਦੇ ਸੀਗੇ ਵੀ ਤੁਹਾਡਾ ਜਿਹੜਾ ਵੀ ਤੁਹਾਡੀ ਪ੍ਰੋਡਕਸ਼ਨ ਵਧਣੀ ਹੈ, ਉਹ ਤਾਂ ਹੀ ਵਧਣੀ ਹੈ ਜੇ ਤੁਸੀਂ ਟਰੈਵਲ 'ਤੇ ਜਾ ਕੇ ਰੀਚਾਰਜ ਹੋ ਕੇ ਆਏ ਹੋ, ਠੀਕ ਹੈ ਨਾ।
ਹੂੰ
ਉਹ ਰੀਚਾਰਜ ਤਾਂ ਹੀ ਹੋਣਾ ਜੇ ਤੁਸੀਂ ਖੁਸ਼ੀ ਖੁਸ਼ੀ ਘੁੰਮ ਕੇ ਆਏ ਹੋ। ਜੇ ਹੁਣ ਉੱਥੇ ਵੀ ਰੈਸਟੋਰੈਂਟ ਦਾ ਬਿੱਲ ਦੇਖ ਕੇ ਟੈਨਸ਼ਨ ਵਧੀ ਜਾਂਦੀ ਹੈ, ਉਹਨੂੰ ਤੁਸੀਂ ਟਰੈਵਲ 'ਚ ਨਾ ਗਿਣੋ, ਫਿਰ ਉਹਦਾ ਘਰ ਬੈਠਿਆਂ ਵਰਗਾ ਹੀ ਕੰਮ ਹੈ।
ਇੱਕ ਨਾ ਮਨਮੋਹਨ ਬਾਬਾ ਦੀ ਇੱਥੇ ਕਿਤਾਬ ਵੀ ਪਈ ਆਪਣੀ ਲਾਇਬ੍ਰੇਰੀ 'ਚ, ਜੰਗਲ ਜੰਗਲ ਪਰਬਤ ਪਰਬਤ ਉਹਦਾ ਨਾਮ ਆ।
ਹਾਂਜੀ
ਤੇ ਜਿਹੜੇ ਉਹ ਘੁੰਮਣ ਦੀਆਂ ਯਾਤਰਾਵਾਂ ਦੀ ਗੱਲ ਕਰਦਾ, ਜਿਵੇਂ ਹੁਣ ਤੁਸੀਂ ਕੈਮਰੇ ਨਾਲ ਦਿਖਾਉਂਦੇ ਆ, ਉਹਨੇ ਕਿਤਾਬ 'ਚ ਦਿਖਾਇਆ ਆਪਣੇ ਵੇਲੇ 'ਚ, ਤੇ ਤੁਹਾਨੂੰ ਪੜ੍ਹ ਕੇ ਆਨੰਦ ਆਉਂਦਾ।
ਹਾਂਜੀ। ਹੂੰ
ਤੁਸੀਂ ਕੈਮਰੇ ਜਦੋਂ ਤੁਹਾਡੀਆਂ ਵੀਡੀਓ ਦੇਖਦੇ ਆ, ਬੰਦੇ ਨੂੰ ਆਨੰਦ ਆਉਂਦਾ ਵੀ ਯਾਰ ਬਹੁਤ ਸੋਹਣਾ ਜਿਹੜਾ ਇਹ ਵੀ ਇੱਕ ਕਿੰਨੀਆਂ ਤੋਂ ਤੁਸੀਂ ਮੋਟੀਵੇਟ ਹੁੰਦੇ ਹੋ, ਜਗ੍ਹਾ ਤੇ ਜਾਣ ਨੂੰ ਜੀਅ ਕਰਦਾ ਹਨਾ।
ਹੂੰ ਹਾਂਜੀ।
ਇੱਕ ਫਿਰ ਬੰਦੇ ਦਾ ਪਲਾਨ ਕਰਨ ਨੂੰ ਜੀਅ ਕਰਦਾ। ਜਿਵੇਂ ਹੁਣ ਤੁਸੀਂ ਗੱਲਾਂ ਦੱਸਦੇ ਹੋ ਵੀ ਜ਼ਰੂਰੀ ਨਹੀਂ ਹੈਗਾ ਤੁਸੀਂ 5 ਸਟਾਰ 'ਚ ਹੀ ਕਾਹਤੋਂ ਰਹਿਣਾ, ਤੁਹਾਨੂੰ ਕਾਹਤੋਂ ਲਗਜ਼ਰੀ ਖਾਣਾ ਚਾਹੀਦਾ, ਲਗਜ਼ਰੀ ਤੁਸੀਂ ਘਰੇ ਹੀ ਖਾਈ ਜਾਂਦੇ ਹੋ।
ਹੂੰ ਹੂੰ ਘਰੇ ਹੀ ਖਾਈ ਜਾਂਦੇ। ਹਾਂਜੀ, ਉਹੀ ਤਾਂ ਨਾ, ਆਪਣਾ ਜਿਹੜਾ ਘਰ ਦਾ ਕੰਫਰਟ ਹੈ ਉਹਨੂੰ ਤੋੜਨ ਲਈ ਆਪਾਂ ਬਾਹਰ ਗਏ ਹਾਂ, ਅਤੇ ਉੱਥੇ ਜਾ ਕੇ ਵੀ ਆਪਾਂ ਘਰ ਵਰਗਾ ਹੀ ਕੰਫਰਟ ਲੱਭੀਏ ਵੀ ਹਾਂ ਵਧੀਆ ਕੰਫਰਟੇਬਲ ਬੈੱਡ ਹੋਵੇ, ਵਧੀਆ ਰੋਟੀ ਪਾਣੀ ਮਿਲੇ ਆਪਾਂ ਨੂੰ ਸਾਰਾ ਕੁਛ, ਫਿਰ ਉਹਦਾ ਉਹ ਸੇਮ ਹੀ ਸਾਈਕਲ ਹੋ ਗਿਆ, ਠੀਕ ਹੈ।
ਹੂੰ ਹੂੰ
ਜਿਹੜੀ ਤੁਸੀਂ ਦੂਜੀ ਗੱਲ ਕਰਦੇ ਸੀ, ਬਹੁਤ ਸੱਜਣ ਮਿੱਤਰ ਬਾਅਦ 'ਚ ਵੀਡੀਓ ਦੇਖ ਕੇ ਕਈਆਂ ਨੇ ਅਪਰੋਚ ਵੀ ਕੀਤਾ ਜੀ, ਜਿਵੇਂ ਆਪਾਂ ਮੋਟੀਵੇਟ ਵਾਲੀ ਗੱਲ ਕਰੀਏ, ਕਈਆਂ ਨੇ ਪੁੱਛਿਆ ਬਾਈ ਵੀ ਉਹ ਪਲਾਨ ਕਿਵੇਂ ਕੀਤਾ ਸੀ, ਕਿੰਨੇ ਦਿਨ ਲੱਗੇ, ਜਾਂ ਫਿਰ ਅਸੀਂ ਜੇ ਅਸੀਂ ਕਰਨਾ ਹੋਵੇ, ਛੋਟਾ ਕਰਨਾ ਹੋਵੇ ਤਾਂ ਅਸੀਂ ਕਿੱਥੇ ਕਿੱਥੇ ਸਟੇਅ ਕਰਕੇ ਆ ਸਕਦੇ ਹਾਂ। ਅਤੇ ਦੂਜਾ ਨਾਲ ਇੱਕ ਤਾਂ ਟਰੈਵਲ ਹੋ ਗਿਆ, ਨਾਲ ਨਾਲ ਸਾਨੂੰ ਅਸੀਂ ਹੁਣ ਹਾਈਕਿੰਗ ਵੀ ਕਰਦੇ ਹਾਂ ਜੀ, ਉਹ ਜਿਹੜਾ ਤਜਰਬਾ ਹੈ ਉਹ ਵੀ ਬਹੁਤ ਸੋਹਣਾ ਹੈ।
ਅੱਛਾ ਅੱਛਾ, ਹਾਈਕਿੰਗ ਦੀ ਸਾਨੂੰ ਗੱਲ ਦੱਸੋ ਕੋਈ ਫਿਰ।
ਹਾਈਕਿੰਗ ਦੀ ਗੱਲ ਇੱਦਾਂ ਹੈ, ਕਿੱਸੇ ਤਾਂ ਬਹੁਤ ਨੇ, ਉਹ ਝੂਠ ਇੱਥੇ ਅਸੀਂ ਫੜਾ ਮਾਰੀ ਜਾਈ ਵੀ ਥੱਕਦੇ ਨਹੀਂ, ਬਹੁਤ ਥੱਕਦੇ ਵੀ ਹੈ।
ਹੂੰ
ਕਈ ਵਾਰ ਤਾਂ ਵੀ ਇੱਕ ਦੂਜੇ ਨੂੰ ਇਹ ਵੀ ਕਹੀਦਾ ਵੀ ਯਾਰ ਤੁਸੀਂ ਉੱਤੇ ਦੇਖ ਆਓ, ਸਾਨੂੰ ਆ ਕੇ ਫੋਟੋਆਂ ਦਿਖਾ ਦਿਓ ਵੀ ਉੱਥੋਂ ਕਿਹੋ ਜਿਹਾ ਵੀ ਆਉਂਦਾ ਸੀ।
<laughs>
ਹੈ ਨਾ। ਫਿਰ ਕਈ ਵਾਰ ਇੱਕ ਦੂਜੇ ਨੂੰ ਗਾਲਾਂ ਵੀ ਕੱਢਦੇ ਵੀ ਯਾਰ ਆਹ ਕਿਹਨੇ ਹਾਈਕ ਸਿਲੈਕਟ ਕਰੀ ਸੀ, ਇਹ ਇੰਨੀ ਔਖੀ ਹੋ ਗਈ ਹੈਂ, ਬਈ ਵੀ ਤੁਸੀਂ ਤਾਂ ਆਪਣੇ ਹਿਸਾਬ ਨਾਲ ਕਰ ਲਈ, ਸਾਡਾ ਵੀ ਸੋਚਿਆ ਕਰੋ, ਇਹ ਸਾਡੇ ਤੋਂ ਚੜ੍ਹ ਨਹੀਂ ਹੁੰਦਾ। ਐਂ ਵੀ ਇੱਕ ਦੂਜੇ ਨੂੰ ਹਾਸੀ ਮਖੌਲ ਕਰਦੇ, ਥੱਕ ਵੀ ਜਾਈਦਾ, ਫਿਰ ਇੱਕ ਦੂਜੇ ਨੂੰ ਮੋਟਿਵ ਵੀ ਚੱਲ ਚੱਲ ਆ ਗਏ ਬਸ ਆਹ ਥੋੜ੍ਹਾ ਹੀ ਰਹਿ ਗਿਆ, ਐਂ ਕਰ ਕਰਾ ਕੇ ਪਹੁੰਚ ਜਾਈਦਾ।
ਕਿਹੜੀ ਸਾਰਿਆਂ ਤੋਂ ਜਿਹੜੀ ਤੁਹਾਨੂੰ ਹੁਣ ਤੱਕ ਦੀ ਹਾਈਕਿੰਗ ਜਿਹੜੀ ਕੈਨੇਡਾ 'ਚ ਤੁਸੀਂ ਕਰੀ ਹੋਵੇ ਤੇ ਜਿਹੜਾ ਕਹੇ ਵੀ ਜਦੋਂ ਚੜ੍ਹੇ ਤਾਂ ਔਖੇ ਹੋ ਗਏ ਪਰ ਆਨੰਦ ਬਹੁਤ ਆਇਆ?
ਦੋ ਨੇ ਜੀ, ਇੱਕ ਤਾਂ ਸੀਗੀ ਕ੍ਰਿਪਟ ਲੇਕ ਦੀ, ਉਹ ਵਾਟਰਟਨ 'ਚ ਹੈ ਅਤੇ ਉਹ ਬਹੁਤ ਸੋਹਣੀ, ਜਿਵੇਂ ਉਹ ਔਖੀ ਵੀ ਸੀ ਅਤੇ ਉਹ ਜਿਵੇਂ ਜ਼ਿਆਦਾ ਐਡਵੈਂਚਰਸ ਸੀਗੀ।
ਅੱਛਾ। ਹੂੰ।
ਉਹ ਨਾ ਜਿਵੇਂ ਤੁਸੀਂ ਬਈ ਪਹਾੜ ਦੇ ਨਾਲ ਨਾਲ ਰੱਸੇ ਲੱਗੇ ਹੋਏ ਆ, ਤੁਸੀਂ ਰੱਸੇ ਫੜ ਫੜ ਕੇ ਜਾ ਰਹੇ ਹੋ ਨਾਲ, ਹੈ ਨਾ। ਅਤੇ ਦੂਜਾ ਜਿਵੇਂ ਟਨਲ ਸੀਗੀ, ਟਨਲ ਦੇ ਵਿੱਚੋਂ ਲੰਘ ਰਹੇ ਹੋ ਅਤੇ ਉਹ ਸ਼ੁਰੂ ਹੀ ਜਿਹੜੀ ਹਾਈਕ ਹੈ ਉਹ ਬੋਟ ਤੋਂ ਹੁੰਦੀ ਹੈ। ਤੁਸੀਂ ਵਾਟਰਟਨ ਜਿਹੜਾ ਟਾਊਨ ਹੈ ਉੱਥੋਂ ਬੋਟ ਕਰਕੇ ਨਾ, ਅਤੇ ਉਹ ਤੁਹਾਨੂੰ ਪਹਿਲਾਂ ਬੁੱਕ ਕਰਾਉਣੀ ਪੈਂਦੀ ਹੈ, ਤੁਸੀਂ ਉਹ ਬੋਟ ਤੁਹਾਨੂੰ ਟਾਊਨ ਦੇ ਦੂਜੇ ਪਾਸੇ ਲੈ ਕੇ ਜਾਂਦੀ ਹੈ ਲੇਕ ਦੇ, ਉੱਥੋਂ ਜਿਹੜੀ ਟਰੇਲ ਆ ਉਹ ਸ਼ੁਰੂ ਹੁੰਦੀ ਹੈ। ਫਿਰ ਕਾਹਲੀ ਹੁੰਦੀ ਹੈ ਵੀ ਤੁਸੀਂ ਸ਼ਾਮ ਤੱਕ ਮੁੜਨਾ, ਨਹੀਂ ਉਹ ਬੋਟ ਵਾਲੇ ਨੇ ਮੁੜ ਜਾਣਾ।
ਅੱਛਾ।
ਅਤੇ ਇੱਕ ਤਾਂ ਉਹ ਬਹੁਤ ਐਡਵੈਂਚਰਸ ਸੀ। ਦੂਜੀ ਫਿਰ ਅਸੀਂ ਇੱਕ ਕੈਨਨੈਸਕਿਸ 'ਚ ਕਰਕੇ ਆਏ ਸੀਗੇ, ਸਰੈਲ ਰਿਜ, ਉਹ 10,000 ਉੱਚ, ਜਿਵੇਂ 10,000 ਫੁੱਟ ਉੱਚਾ ਪਹਾੜ ਸੀਗਾ ਅਤੇ ਉਹ ਜਿਵੇਂ ਜਿਵੇਂ ਉੱਤੇ ਨੂੰ ਜਾਂਦੇ ਸੀ, ਜਿਹੜੀ ਧਰਤੀ ਸੀ ਉਹ ਜਿਵੇਂ ਲੂਜ਼ ਗਰੈਵਲ ਸੀਗੀ, ਵੀ ਕਈ ਵਾਰ ਤਾਂ ਇੱਦਾਂ ਸੀਗਾ ਵੀ ਪੈਰ ਰੱਖਿਆ ਉਹ ਥੱਲਿਓਂ, ਪੈਰ ਥੱਲਿਓਂ ਧਰਤੀ ਖਿਸਕਦੀ ਸੀ।
ਅੱਛਾ। ਅੱਛਾ। ਹਾਂ,
ਉਹ ਸਾਨੂੰ ਲੱਗਿਆ ਵੀ ਥੋੜ੍ਹਾ ਜਿਹਾ ਜਿਵੇਂ ਜ਼ਿਆਦਾ ਰਿਸਕੀ ਹੋ ਗਿਆ, ਪਰ ਜਦ ਉੱਤੋਂ ਜਾ ਕੇ ਫਿਰ ਜਿਹੜਾ ਲੇਕਾਂ ਦਾ ਵਿਊ ਆਉਂਦਾ ਦੂਰ ਦੂਰ ਤੱਕ ਅਤੇ ਕੈਨਨੈਸਕਿਸ ਵਿਲੇਜ ਦਿਖਦਾ ਜਾਂ ਹੋਰ ਚੋਟੀਆਂ ਆਲੇ ਦੁਆਲੇ ਦਿਖਦੀਆਂ ਨੇ, ਉਹ ਫਿਰ ਕੁਝ ਦੇਰ ਉੱਥੇ ਬੈਠ ਕੇ ਲੱਗਦਾ ਵੀ ਠੀਕ ਹੀ ਸੀ।
ਔਖਿਆਈ 'ਚ ਫਿਰ ਆਨੰਦ ਵੀ ਵੱਧ ਹੁੰਦਾ ਨਾ।
ਆਨੰਦ ਬਹੁਤ, ਹਾਂਜੀ ਹਾਂ,
ਜਿਵੇਂ ਹੁਣ ਕਹਿੰਦੇ ਹਾਰਡ ਵਰਕ ਦੇ ਪਿੱਛੇ ਹੀ, ਜਦੋਂ ਹਾਰਡ ਵਰਕ ਬੰਦਾ ਇੱਕ ਲੈਵਲ ਪਾਰ ਕਰ ਜਾਂਦਾ, ਆਨੰਦ ਤਾਂ ਉਹਨੂੰ ਉੱਥੇ ਹੀ ਆਉਂਦਾ ਜਾ ਕੇ।
ਉੱਥੇ ਹੀ ਆਉਂਦਾ, ਹਾਂਜੀ।
ਤੁਹਾਡੀਆਂ ਜਿਵੇਂ ਤੁਸੀਂ ਉਹ ਇਹ 2 ਸਾਲਾਂ ਦੇ ਵਿੱਚ ਜਿਹੜੇ ਹੁਣ ਤੁਸੀਂ ਪਿਛਲੇ ਸਾਲਾਂ ਸ਼ੁਰੂ ਕੀਤੀ ਆ, ਇਹ ਮੈਂਟਲੀ ਤੌਰ 'ਤੇ ਤੁਸੀਂ ਦੱਸੋ ਵੀ ਤੁਹਾਡੀ ਤੇ ਤੁਹਾਡੀ ਟੀਮ ਦੇ ਵਿੱਚ ਕਿੱਡਾ ਕੁ ਜਿਹੜਾ ਚੇਂਜ ਕਿੰਨੀ ਕੁ ਤੁਸੀਂ ਮਹਿਸੂਸ ਕੀਤੀ?
ਹਾਂਜੀ। ਮੈਂਟਲੀ ਤੌਰ 'ਤੇ ਇੱਕ ਤਾਂ ਇਹ ਆ ਗਿਆ ਜੀ ਵੀ ਹੁਣ ਜੇ ਅਸੀਂ ਕੋਈ ਜਿਵੇਂ ਕੋਈ ਟੂਰ ਪਲਾਨ ਕਰਨਾ ਹੋਵੇ, ਹੁਣ ਸਾਨੂੰ ਇਹ ਨਹੀਂ ਲੱਗਦਾ ਵੀ ਇਹ ਦੂਰ ਹੈ, ਵੀ ਇਹ ਔਖਾ ਹੋਊਗਾ, ਵੀ ਫੋਨ ਦੀ ਰੇਂਜ ਨਹੀਂ ਆਉਣੀ, ਵੀ ਉੱਥੇ ਕਿਵੇਂ ਸਰਵਾਈਵ ਕਰਾਂਗੇ। ਇੱਕ ਤਾਂ ਇਹ ਬਹੁਤ ਚੇਂਜ ਆ ਗਿਆ, ਹੁਣ ਸਾਨੂੰ ਪਤਾ ਲੱਗ ਗਿਆ ਵੀ ਅਸੀਂ ਵੀ ਕਿੱਥੇ ਕੁ ਐਕਸਟਰੀਮ ਤੱਕ ਅਸੀਂ ਸਰਵਾਈਵ ਕਰ ਸਕਦੇ ਹਾਂ।
ਹੂੰ।
ਇੱਕ ਤਾਂ ਇਹ ਜਿਹੜੀ ਬਹੁਤ ਸਾਨੂੰ ਵਧੀਆ ਗੱਲ ਲੱਗੀ ਹੈ ਨਾ।
ਹੂੰ।
ਪਹਿਲਾਂ ਐਂ ਹੁੰਦਾ ਸੀ ਕਿ ਜੇ ਕਿਤੇ ਘੁੰਮਣ ਦਾ ਸੋਚਦੇ ਵੀ ਸੀ, ਉਹ ਪਹਿਲਾਂ ਹੀ ਵੀ ਨੈਗੇਟਿਵਿਟੀ ਆਉਣ ਲੱਗ ਪੈਂਦੀ ਸੀ ਵੀ ਯਾਰ ਉੱਥੇ ਹੋਟਲ ਮਿਲ ਜੂਗਾ, ਵੀ ਉੱਥੇ ਖਾਣਾ ਪੀਣਾ ਮਿਲ ਜੂਗਾ, ਨਹੀਂ ਮਿਲ ਜੂ, ਵੀ ਰਹਿਣ ਦਾ ਕਿਵੇਂ ਹੋਊਗਾ ਜੁਗਾੜ, ਜਾਂ ਫਿਰ ਫੋਨ ਦੇ ਨੈਟਵਰਕ ਦਾ ਕਿਵੇਂ ਹੋਊਗਾ। ਇੱਕ ਤਾਂ ਇਹ ਬਹੁਤ ਵੱਡਾ ਪਲੱਸ ਪੁਆਇੰਟ ਆਇਆ। ਦੂਜਾ ਸਾਡੀ ਐਜ਼ ਏ ਗਰੁੱਪ ਜਿਹੜੀ ਇੰਟਰਨਲ ਕਮਿਊਨੀਕੇਸ਼ਨ ਹੈ ਉਹ ਬਹੁਤ ਵੱਧ ਗਈ, ਜਿਹੜਾ ਇੱਕ ਦੂਜੇ ਦੇ ਉੱਤੇ ਭਰੋਸਾ ਵੱਧ ਗਿਆ, ਜਿਹੜੀ ਇੱਕ ਦੂਜੇ ਦੀ ਜਿਵੇਂ ਕਿਹਾ ਵੀ ਹਾਸੀ ਮਜ਼ਾਕ ਵੀ ਚੱਲਦਾ ਰਹਿੰਦਾ, ਨਹੀਂ ਵੀ ਕੋਈ ਟੱਚਰਬਾਜ਼ੀ ਵੀ ਕਰਦੇ ਆ, ਉਹ ਸਹਿਣਸ਼ੀਲਤਾ ਵੱਧ ਗਈ।
ਹੂੰ। ਤੇ ਉਹਦੇ ਨਾਲ ਜਿਹੜਾ ਹੁਣ ਤੁਸੀਂ ਕੰਮ ਦੇ ਤੌਰ ਦੇ ਉੱਤੇ ਕੰਮ ਨੂੰ ਪਹਿਲਾਂ ਜਿਵੇਂ ਹੁਣ ਤੁਹਾਡੀ ਰੂਟੀਨ ਸਭ ਦੀ ਇੱਕ ਹੀ ਹੁੰਦੀ ਹੈ ਹਨਾ, ਵੀ ਹੁਣ ਇਹਦੇ 'ਚ ਜੀ ਵੱਧ ਲੱਗਣ ਲੱਗ ਗਿਆ ਕਿਉਂਕਿ ਤੁਸੀਂ ਪਲਾਨ ਗਾਂਹ ਕਰਨੇ ਹੁੰਦੇ, ਤੁਹਾਨੂੰ ਪਤਾ ਹੁੰਦਾ।
ਹਾਂਜੀ ਹਾਂ, ਮੈਂ ਕਹਿੰਦਾ
ਪਰਿਵਾਰ ਵਾਲੇ ਵੀ ਕਹਿੰਦੇ ਵੀ ਹੱਸਣ ਲੱਗ ਗਏ ਜ਼ਿਆਦਾ ਪਹਿਲਾਂ।
ਪਰਿਵਾਰ ਵਾਲਾ ਦਾ ਬਹਰਹਾਲ ਅਸੀਂ ਆਪ ਐਂ ਹੁੰਦਾ ਵੀ ਹੁਣ ਬਾਈ ਅੱਗੇ ਟੂਰ ਬਣਦਾ, ਉੱਥੇ ਖਰਚਾ ਹੋਊਗਾ, ਵੀ ਮਾੜਾ ਖਿੱਚ ਕੇ ਕੰਮ ਚੱਲੀਏ ਹੁਣ, ਵੀ ਓਵਰ ਟਾਈਮ ਮਿਲਦਾ ਓਵਰ ਟਾਈਮ ਵੀ ਕਰ ਲਓ, ਐਕਸਟਰਾ ਕੰਮ ਮਿਲਦਾ ਐਕਸਟਰਾ ਕੰਮ ਵੀ ਕਰ ਲਓ। ਆਪ ਕੰਮ ਨੂੰ ਜਾਣ ਨੂੰ ਜੀਅ ਕਰਦਾ ਕਿਉਂਕਿ ਪਤਾ ਹੈ ਵੀ ਅੱਗੇ ਪਲਾਨ ਕੀਤਾ ਹੋਇਆ ਵੀ ਅੱਗੇ ਫਿਰ ਛੁੱਟੀ ਆਉਣੀ ਹੈ, ਉੱਥੇ ਜਾ ਕੇ ਆਪਾਂ ਨੇ ਜਿਵੇਂ ਪੈਸੇ ਦਾ ਬੈਲੈਂਸ ਆਊਟ ਹੋਈ ਜਾਣੇ ਆ, ਵੀ ਜਿਹੜਾ ਚਲੋ ਵੀ ਜੇ ਸਟ੍ਰੈਸ ਲੈਵਲ ਵੀ ਹੈ ਜਾਂ ਹਾਰਡ ਵਰਕ ਵੀ ਹੈ, ਵੀ ਉੱਥੇ ਪੇ ਆਊਟ ਹੋ ਜਾਊਗਾ, ਆਨੰਦ ਆਉਣਾ ਉੱਥੇ।
ਆਨੰਦ ਆਉਣਾ।
ਹਾਂਜੀ, ਉਵੇਂ ਆ।
ਹੂੰ।
ਸੋ ਬਹੁਤ ਵਧੀਆ ਚੀਜ਼ ਹੈ ਜਿਹੜੀ।
ਵਾਹ ਜੀ ਵਾਹ, ਅਸੀਂ ਤਾਂ ਸਾਨੂੰ ਤਾਂ ਸੁਣ ਕੇ ਆਨੰਦ ਬਹੁਤ ਆਈ ਜਾਂਦਾ।
ਨਹੀਂ ਕਿਤੇ ਜੀ ਇੱਦਾਂ ਗੱਲ ਵੀ ਜਦੋਂ ਆਪਾਂ ਘਰ ਤੋਂ ਨਿਕਲਦੇ ਹਾਂ ਨਾ ਜੀ, ਦੁਨੀਆ ਦਾ ਪਤਾ ਹੀ ਤਾਂ ਲੱਗਦਾ। ਜਿਵੇਂ ਜਿਹੜੀ ਇੱਕ ਉਹ ਕਹਾਵਤ ਨਹੀਂ ਹੈਗੀ ਵੀ ਉਹ ਹਰਭਜਨ ਮਾਨ ਦੀ ਇੱਕ ਉਹ ਫਿਲਮ 'ਚ ਸੀਗਾ ਵੀ ਮਾਂ ਦੇ ਛਾਬੇ ਵਾਲੀ ਗੱਲ ਹੈ ਵੀ ਉੱਥੋਂ ਚੱਕ ਕੇ ਖਾਣੀਆਂ ਸੌਖੀਆਂ, ਜਦੋਂ ਬਾਹਰ ਘੁੰਮਦੇ ਆ ਦੁਨੀਆਦਾਰੀ ਦਿਖਦੀ ਹੈ, ਉਦੋਂ ਜਿਹੜੀ ਅਸਲੀ ਦੁਨੀਆ ਦਾ ਉਦੋਂ ਪਤਾ ਲੱਗਦਾ ਫਿਰ ਉੱਥੇ।
ਹੂੰ ਹੂੰ। ਉਹ ਕਹਿੰਦੇ ਹੁੰਦੇ ਆ ਨਾ, ਜਿਵੇਂ ਕਹਿੰਦੇ ਇੱਕ ਵਾਰੀ ਝੀਲ ਦਾ ਡੱਡੂ ਉਹ ਕਿਤੇ ਹੜ੍ਹ ਹੁੜ ਆਉਂਦੇ ਆ, ਵਿਚਾਰਾ ਖੂਹ 'ਚ ਡਿੱਗ ਪੈਂਦਾ।
ਹੂੰ। ਹਾਂਜੀ।
ਤੇ ਖੂਹ ਵਾਲੇ ਡੱਡੂ ਕਹਿੰਦੇ ਵੀ ਕਿੱਥੋਂ ਆਇਆ? ਉਹ ਕਹਿੰਦਾ ਝੀਲ 'ਚੋਂ ਆਇਆ। ਉਹ ਕਹਿੰਦੇ ਉਹ ਕਿੱਡੀ ਕੁ ਹੁੰਦੀ ਆ?
ਹੂੰ ਹੂੰ
ਉਹ ਕਹਿੰਦਾ ਯਾਰ ਉਹ ਬਹੁਤ ਵੱਡੀ ਹੁੰਦੀ ਆ।
ਹੂੰ।
ਉਹ ਇੱਕ ਡੱਡੂ ਛਾਲ ਮਾਰਦਾ, ਅੱਧ 'ਚ ਚਲਾ ਜਾਂਦਾ ਖੂਹ ਦੇ।
ਹਾਂ ਹਾਂ
ਕਹਿੰਦਾ ਐਡੀ? ਉਹ ਕਹਿੰਦਾ ਨਹੀਂ, ਇਹ ਤੋਂ ਤਾਂ ਵੱਡੀ ਹੁੰਦੀ ਯਾਰ।
ਹਾਂ
ਦੂਜਾ ਮਾਰਦਾ ਛਾਲ, ਉਹ ਅੱਧ ਵੀ ਟੱਪ ਜਾਂਦਾ। ਕਹਿੰਦਾ ਐਡੀ?
ਹਾਂ ਹਾਂ।
ਉਹ ਕਹਿੰਦਾ ਨਹੀਂ, ਇਹ ਤੋਂ ਵੀ ਵੱਡੀ।
ਹੂੰ।
ਤੇ ਤੀਜਾ ਮਾਰਦਾ ਇੱਕ ਪਾਸਿਓਂ ਛਾਲ ਤੇ ਦੂਜੇ ਪਾਸੇ ਕੰਧ ਨਾਲ ਜਾ ਡਿੱਗਦਾ।
ਖੂਹ ਦੇ।
ਕਹਿੰਦਾ ਐਡੀ?
ਹੂੰ।
ਉਹ ਕਹਿੰਦਾ ਨਹੀਂ ਯਾਰ, ਝੀਲ ਤਾਂ ਬਹੁਤ ਵੱਡੀ ਹੁੰਦੀ ਆ। ਕਹਿੰਦਾ ਜਾ ਜਾ, ਮੈਂ ਝੂਠ ਮਾਰੀ ਜਾਂਦਾ,
ਝੂਠ ਮਾਰ। ਹੁਣ ਉਹ ਹਾਂ, ਹੁਣ ਉਹ ਯਾਰ ਵੀ ਜਿਹਨੇ ਹੁਣ ਵੀ ਬਾਹਰ ਨਿਕਲ ਕੇ ਦੇਖਿਆ ਹੀ ਨਹੀਂ, ਆਪਾਂ ਉਹਨੂੰ ਕਈ ਵਾਰ ਜਿਵੇਂ ਜਸਟੀਫਾਈ ਵੀ ਕਰਦੇ ਹਾਂ।
ਸਾਰਾ ਖੂਹ ਦਾ ਦੇਖ ਗਿਆ ਇਹ। ਹਾਂ
ਹੁਣ ਗੱਲ ਨੈਗੇਟਿਵਿਟੀ ਦੀ ਹੈ ਜੀ, ਵੀ ਤੁਸੀਂ ਕਿਸੇ ਦੀ ਗੱਲ ਨੂੰ ਕਿਵੇਂ ਲੈਣਾ ਹੈ। ਜਿਹੜਾ ਆਰਟਿਕ ਓਸ਼ਨ ਵਾਲਾ ਟੂਰ ਸੀ, ਕਈ ਬੰਦੇ ਨੇ ਐਂ ਵੀ ਕਹਿੰਦੇ ਬਾਈ ਇੰਨੀ ਦੂਰ ਜਾ ਕੇ ਯਾਰ ਗੱਡੀ ਚਲਾ ਕੇ ਪਾਣੀ ਦੇਖਣ ਗਏ ਸੀ ਤੁਸੀਂ। ਹੁਣ ਹਾਂ, YouTube ਦੇਖ ਲੈਂਦੇ ਹੈ ਨਾ।
ਹਾਂ, YouTube ਤੇ ਦੇਖ ਲੈਂਦੇ।
ਅਤੇ ਮੈਂ ਕਿਹਾ ਯਾਰ ਬਾਈ ਇਕੱਲਾ ਉਹ ਪਾਣੀ ਦੀ ਨਹੀਂ ਗੱਲ ਹੈਗੀ ਵੀ ਉਹ ਪਾਣੀ, ਮੈਂ ਕਿਹਾ ਇੱਕ ਤਾਂ ਆਪਣੇ ਆਪ 'ਚ ਇੱਕ ਵੀ ਇੰਟਰਨਲ ਸੈਟਿਸਫੈਕਸ਼ਨ ਆ ਵੀ ਅਸੀਂ ਡੈਂਪਸਟਰ ਹਾਈਵੇ 'ਤੇ ਡਰਾਈਵ ਕਰਕੇ ਆਏ। ਦੂਜਾ ਉੱਥੇ ਬੋਰਡ ਲੱਗਿਆ ਹੋਇਆ ਐਂਡ ਆਫ the road, ਮੈਂ ਵੀ ਐਂ ਲੱਗਾ ਵੀ ਕੈਨੇਡਾ the and ਕਰਕੇ ਆ ਗਏ ਸੀ ਰੋਡ ਦੇ ਥਰੂ, ਠੀਕ ਹੈ।
ਹੂੰ ਹੂੰ।
ਤੀਜਾ ਮੈਂ ਕਿਹਾ ਵੀ ਉੱਥੇ ਸਭ ਤੋਂ ਠੰਡਾ ਸਮੁੰਦਰ ਆਰਟਿਕ ਓਸ਼ਨ, ਮੈਂ ਕਿਹਾ ਉੱਥੇ ਅਸੀਂ ਗੋਤੇ ਲਾ ਕੇ ਆਏ ਯਾਰ। ਜਿਹੜਾ ਉਹ ਨਜ਼ਾਰਾ ਉਹ ਜ਼ਿੰਦਗੀ 'ਚ ਤਜਰਬਾ ਵੀ ਕਿੰਨੇ ਕੁ ਲੋਕਾਂ ਨੇ ਕੀਤਾ ਅਤੇ ਕਿੰਨੇ ਕੁ ਨੇ ਕਰਨਾ।
ਜਦੋਂ ਨਾ ਅਸੀਂ ਇੱਥੇ ਕੈਨੇਡਾ 'ਚ ਨਵੇਂ ਨਵੇਂ ਆਏ, ਅਸੀਂ ਜਾਣਾ ਸੀ ਸਰੀ, ਅਸੀਂ ਕਿਸੇ ਦੇ ਘਰੇ ਸੀ ਤੇ ਵਿਕਟੋਰੀਆ ਜਾਣਾ ਸੀ।
ਹਾਂਜੀ ਹਾਂਜੀ।
ਉਹ ਬੰਦੇ ਨੂੰ ਅਸੀਂ ਜਿਹਨੇ ਜਾਣਾ ਸੀ ਨਾਲ ਸਾਡੇ, ਅਸੀਂ ਤੜਕੇ ਉਠਾ ਲਿਆ ਉਹਨੂੰ 4 ਵਜੇ 5 ਵਜੇ ਵੀ ਫੈਰੀ ਲੈਣੀ ਸੀ ਤੇ ਗਾਂਹ ਜਾਣਾ ਸੀ।
ਹੂੰ
ਤੇ ਉਹ ਨਾਲੇ ਤਾਂ ਤਿਆਰ ਹੋਈ ਜਾਵੇ, ਨਾਲੇ ਕਹਿੰਦਾ ਯਾਰ ਮੈਂ ਤੁਹਾਨੂੰ YouTube ਤੇ ਦਿਖਾ ਦਿੰਦਾ ਇਹ ਸਾਰਾ ਕੁਝ।
ਹੂੰ। ਹਾਂ, ਵਿਕਟੋਰੀਆ।
ਕਹਿੰਦਾ ਫੁੱਲ ਹੀ ਦੇਖਣ ਜਾਣਾ ਉੱਥੇ ਯਾਰ, ਕੀ ਆ ਯਾਰ, ਕਹਿੰਦਾ ਫੁੱਲਾਂ ਨੂੰ ਦੇਖਣ ਤੁਸੀਂ ਕਹਿੰਦਾ ਤੜਕੇ ਹੀ ਵਕਤ ਪਾਇਆ।
ਹਾਂ, ਆ ਉੱਥੇ ਗਾਰਡਨ ਆ ਬਹੁਤ ਮਸ਼ਹੂਰ।
ਤੇ ਜਿਹਨੂੰ ਹੁਣ ਹਾਂ, ਤੇ ਵੀ ਕੁਦਰਤ ਦਾ ਨਜ਼ਾਰਾ ਜਿਹਨੂੰ ਲੈਣਾ ਆਉਂਦਾ ਤੇ ਫਿਰ ਜਾ ਕੇ ਹੀ ਪਤਾ ਲੱਗਦਾ ਪਰ ਅਸਲ 'ਚ ਹਨਾ।
ਹਾਂਜੀ। ਕੁਦਰਤ ਉਹ ਨਹੀਂ ਲੈਣਾ ਜੀ, ਜਾ ਕੇ ਪਤਾ ਲੱਗਦਾ, ਜਾ ਕੇ ਪਤਾ ਲੱਗਦਾ। ਪਰ ਇਹ ਹੈ ਵੀ ਜੇ ਕੋਈ ਹੁਣ ਜਿਹੜਾ ਸੱਜਣ ਮਿੱਤਰ ਸੁਣ ਵੀ ਰਹੇ ਆ ਵੀ ਤਿਆਰੀ ਦੀ ਲੋੜ ਹੈ।
ਹੂੰ ਹੂੰ।
ਜਿਵੇਂ ਹਾਈਕਿੰਗ ਦੇ ਵਿੱਚ ਅਸੀਂ ਐਂ ਨਹੀਂ ਕਹਿੰਦੇ ਵੀ ਹਾਂ ਵੀ ਅਸੀਂ ਬਹੁਤ ਘੈਂਟ ਆ, ਵੀ ਅਸੀਂ ਬਹੁਤ ਤਿਆਰ ਕਰਕੇ ਜਾਂਦੇ ਹਾਂ, ਵੀ ਹਾਂ ਵੀ ਸਾਡੇ ਵੱਲੋਂ ਕੋਈ ਵੀ ਕਮੀ ਪੇਸ਼ੀ ਨਹੀਂ ਆਉਂਦੀ, ਹੈ ਨਾ। ਕਈ ਵਾਰ ਸਾਨੂੰ ਵੀ ਲੱਗਦਾ ਵੀ ਹਾਂ ਵੀ ਕੋਈ ਆਹ ਚੀਜ਼ ਹੋਰ ਲੋੜ ਸੀਗੀ, ਪਰ ਖਾਸ ਕਰਕੇ ਜੇ ਹਾਈਕਿੰਗ ਕਰਨ ਜਾਂਦੇ ਹੋ ਅਲਬਰਟਾ ਏਰੀਏ ਦੇ ਵਿੱਚ, ਆਪਾਂ ਨੂੰ ਪਤਾ ਹੀ ਭਾਲੂਆਂ ਭੁੱਲੂਆਂ ਦਾ ਬਹੁਤ ਡਰ ਆ, ਹੈ ਨਾ। ਪਿੱਛੇ ਜੇ ਪਿਛਲੇ ਸਾਲ ਵੀ ਅਟੈਕ ਹੋਇਆ ਕਲਗਰੀ ਕੋਲੇ, ਹੈ ਨਾ।
ਜੀ ਜੀ ਜੀ।
ਅਤੇ ਉਦੋਂ ਥੋੜ੍ਹਾ ਜਿਹਾ ਜਿਵੇਂ ਨਾ ਪ੍ਰੀਕੌਸ਼ਨ ਲੈਣ ਦੀ ਲੋੜ ਹੈ। ਅਸੀਂ ਕਈ ਵਾਰ ਦੇਖਿਆ ਵੀ ਆਪਣੇ ਬੰਦੇ ਜਿਵੇਂ ਚੌੜ 'ਚ ਕਹਿ ਲਈਏ ਜਾਂ ਵੀ ਅਣਜਾਣ ਮਤੇ ਵੀ ਪਤਾ ਨਹੀਂ ਹੈਗਾ ਹੈ ਨਾ ਵੀ ਕਿੱਦਾਂ ਦੀ ਹੈ, ਉਹ ਥੋੜ੍ਹਾ ਜਿਹਾ ਇੱਕ ਚੱਕਰ ਕਈ ਵਾਰ ਚੱਲ ਵੀ ਸਾਨੂੰ ਲੱਗਦਾ ਹੁੰਦਾ ਵੀ ਉੱਥੇ ਥੋੜ੍ਹੀ ਜਿਹੀ ਲੋੜ ਹੈਗੀ ਹੈ ਇਨਫੋਰਮੇਸ਼ਨ ਦੀ ਵੀ ਕਿੱਦਾਂ ਦੀ, ਵੀ ਕੀ ਕੀ ਤੁਹਾਡੇ ਕੋਲ ਸਮਾਨ ਹੋਣਾ ਜ਼ਰੂਰੀ ਹੈ ਜਿਹੜਾ।
ਹਾਈਕਿੰਗ 'ਤੇ ਤਾਂ ਫਿਰ ਆਪਾਂ ਐਂ ਕਰਦੇ ਹਾਂ, ਕਿਸੇ ਦਿਨ ਨਾ ਇਹ ਤਾਂ ਪ੍ਰੋਪਰ ਸ਼ੋਅ ਕਰਦੇ ਹਾਂ।
ਹਾਂਜੀ
ਪਹਿਲਾਂ ਤਾਂ ਆਪਾਂ ਐਂ ਕਹਿੰਦੇ ਵੀ ਭਾਈ ਘਰੋਂ ਨਿਕਲੋ, ਇਹ ਬਹੁਤ ਜ਼ਰੂਰੀ ਹੁੰਦਾ।
ਹਾਂਜੀ।
ਅਤੇ ਜਿਹੜੀ ਕਵਿਤਾ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ, ਜਿਹੜੀ ਕਿ ਮਾਰਥਾ ਮੈਡਰੋਸ ਦੀ ਹੈਗੀ ਆ, you dying slowly, ਹੈ ਨਾ, ਅਤੇ ਉਹ ਬਹੁਤ ਇੰਪੋਰਟੈਂਟ ਜਿਹੜੀ ਗੱਲਬਾਤ ਵੀ ਉਹਦੇ 'ਚ, ਉਹ ਕਵਿਤਾ ਵੀ ਬਹੁਤ ਕੁਝ ਸਿਖਾਉਂਦੀ ਆ।
ਹੂੰ। ਹਾਂਜੀ।
ਪਰ ਸਾਰਿਆਂ ਤੋਂ ਜ਼ਰੂਰੀ ਆ ਕਿ ਅਸੀਂ ਘਰਾਂ ਤੋਂ ਨਿਕਲ ਕੇ, ਜੇ ਅਸੀਂ ਘੱਟੋ ਘੱਟ ਘਰਾਂ ਤੋਂ, ਸਾਡੇ ਸ਼ਹਿਰ ਦੇ ਵਿੱਚ ਹੀ ਤੁਹਾਡੇ ਘਰਾਂ ਦੇ ਨੇੜੇ ਤੇੜੇ ਬਹੁਤ ਸੋਹਣੀਆਂ ਜਗ੍ਹਾ ਤੁਹਾਡੇ ਸ਼ਹਿਰ 'ਚ, ਘੱਟੋ ਘੱਟ ਨਿਕਲਣਾ ਸ਼ੁਰੂ ਕਰੀਏ, ਹੈ ਨਾ, ਯਾਤਰਾ ਦਾ ਆਨੰਦ ਲੈਣਾ ਸ਼ੁਰੂ ਕਰੀਏ, ਜਿਹੜੀ ਰੂਟੀਨ ਆ ਉਹਨੂੰ ਤੋੜ ਕੇ।
ਘਰੋਂ ਨਿਕਲੀਏ। ਬਹੁਤ ਸੋਹਣੀਆਂ ਜਗ੍ਹਾ ਨੇ। ਹਾਂਜੀ। ਨਿਕਲਣਾ ਸ਼ੁਰੂ ਕਰੀਏ। ਇੱਕ ਹੋਰ ਵੀ ਹੈ, ਜਦੋਂ ਯਾਤਰਾ ਕਰਨੀ ਹੈ ਨਾ, ਹਮੇਸ਼ਾ ਐਂਡ ਪੁਆਇੰਟ ਨੂੰ ਮੇਨ ਮੋਟਿਵ ਮੰਨ ਕੇ ਨਾ ਚੱਲੋ। ਵੀ ਇਹ ਨਹੀਂ ਸੋਚਿਆ ਵੀ ਮੰਨ ਲਓ ਤੁਸੀਂ ਇੱਥੋਂ ਗਏ ਹੋ ਵੀ ਤੁਸੀਂ ਵਿਕਟੋਰੀਆ ਦੇਖ ਕੇ ਆਉਣਾ, ਉਹ ਵੀ ਉਹ ਗਾਰਡਨ ਦੇਖ ਕੇ ਆਉਣਾ, ਤਾਂ ਤੁਹਾਡਾ ਐਂਡ ਪੁਆਇੰਟ ਇਕੱਲਾ ਇਹ ਨਾ ਹੋਵੇ ਮੈਂ ਗਾਰਡਨ ਹੀ ਦੇਖਣਾ ਹੈ। ਜਿਹੜਾ ਤੁਸੀਂ ਐਡਮਿੰਟਨ ਤੋਂ ਲੈ ਕੇ ਵਿਕਟੋਰੀਆ ਤੱਕ ਦਾ ਸਫ਼ਰ ਹੈ, ਉਹਨੂੰ ਵੀ ਇੰਜੋਏ ਕਰਦੇ ਚੱਲੋ, ਤਾਂ ਫਿਰ ਤੁਹਾਨੂੰ ਜਿਹੜਾ ਸ਼ੌਂਕ ਹੈ ਉਹ ਅੱਗੇ ਹੋਰ ਲੱਗੂਗਾ ਵੀ ਜਿਹੜਾ ਸਫ਼ਰ ਨੂੰ ਕਿਵੇਂ ਇੰਜੋਏ ਕਰਨਾ ਹੈ, ਉਹ ਸਭ ਤੋਂ ਵੱਡੀ ਗੱਲ ਹੈ।
ਬਿਲਕੁਲ।
ਹਾਂਜੀ।
ਚਲੋ ਬਾਠ ਸਾਹਿਬ, ਆਪਾਂ ਇਹ ਨਾ ਤੁਹਾਡੀ ਯਾਤਰਾ ਨੂੰ ਕੰਟੀਨਿਊ ਰੱਖਦੇ ਹਾਂ।
ਠੀਕ ਹੈ ਜੀ।
ਅੱਜ ਸਾਡੇ ਦਰਸ਼ਕਾਂ ਨੂੰ ਥੋੜ੍ਹਾ ਸਸਪੈਂਸ ਛੱਡਦੇ ਹਾਂ, ਪਰ ਅਸੀਂ ਗਾਂਹ ਤੁਸੀਂ ਕਮੈਂਟ ਕਰਕੇ ਵੀ ਦੱਸਿਓ ਵੀ ਤੁਸੀਂ ਕਿੱਥੇ ਘੁੰਮੇ ਆਏ। ਆਏਂ ਨਹੀਂ ਹੈਗਾ ਕਿਸੇ ਹੋਰ ਮੁਲਕ ਜਾਣਾ, ਕਿਸੇ ਹੋਰ ਸ਼ਹਿਰ ਜਾਣਾ, ਤੁਹਾਡੇ ਸ਼ਹਿਰ 'ਚ ਬਹੁਤ ਸੋਹਣੀਆਂ ਥਾਵਾਂ, ਉਹਨਾਂ ਦਾ ਜ਼ਿਕਰ ਕਰਿਓ ਕਿ ਤੁਹਾਡੇ ਸ਼ਹਿਰ ਦੇ ਵਿੱਚ ਸੋਹਣੀ ਕਿਹੜੀ ਥਾਂ ਵਾ, ਉਹਦਾ ਜ਼ਿਕਰ ਕਰਿਓ ਕਿ ਜਿਹੜੀ ਤੁਸੀਂ ਤੁਹਾਡੇ ਬੜੀ ਲਾਗੇ ਸੀ, ਦੇਖੀ ਨਹੀਂ ਸੀ ਪਰ ਬੜੀ ਸੋਹਣੀ ਲੱਗੀ, ਜਾਂ ਜਿੱਥੇ ਤੁਸੀਂ ਜਾਂਦੇ ਹੋ ਉਹ ਜਿਹੜੀ ਸੋਹਣੀ ਥਾਂ ਤੁਹਾਡੇ ਸ਼ਹਿਰ ਦੇ ਵਿੱਚ, ਉਹਦੇ ਬਾਰੇ ਸਾਨੂੰ ਜ਼ਰੂਰ ਦੱਸਿਓ।
ਹੂੰ।
ਅਤੇ ਇਹ ਯਾਤਰਾ ਬਾਠ ਸਾਹਿਬ ਦੇ ਨਾਲ ਆਪਾਂ ਜਾਰੀ ਰੱਖਾਂਗੇ, ਕਿਉਂਕਿ ਇਹ ਤਾਂ ਬਹੁਤ ਘੁੰਮਦੇ ਫਿਰਦੇ ਆ, ਆਪਾਂ ਫਿਰ ਇਹ ਲਾਹਾ ਲੈ ਲਿਆ ਕਰਾਂਗੇ। ਨਾਲੇ ਤੁਸੀਂ ਇਹਨਾਂ ਦੇ ਚੈਨਲ ਜਿਹੜਾ ਕਿ ਐਕਸਪਲੋਰ ਵਿਦ 4X ਦੇ ਨਾਲ ਐਕਸਪਲੋਰ ਆ, ਉਹਦੇ ਜਾ ਕੇ ਦੇਖਿਓ, ਬਹੁਤ ਸੋਹਣੀਆਂ ਵੀਡੀਓਜ਼ ਪਈਆਂ ਵਾ ਅਤੇ ਬਹੁਤ ਤੁਹਾਨੂੰ ਆਨੰਦ ਆਊਗਾ ਅਤੇ ਤੁਹਾਨੂੰ ਅੰਦਰੋਂ ਇੱਛਾ ਵੀ ਜਾਗੂਗੀ ਵੀ ਅਤੇ ਘੁੰਮਣਾ ਜ਼ਰੂਰ ਚਾਹੀਦਾ।
ਅਤੇ ਗੁਰਤੇਜ ਜੀ, ਇਹ ਵੀ ਹੈ, ਹੋ ਸਕਦਾ ਕਮੈਂਟਾਂ 'ਚ ਆਪਾਂ ਨੂੰ ਵੀ ਕੋਈ ਨਵਾਂ ਆਈਡੀਆ ਮਿਲ ਜਾਵੇ, ਕੋਈ ਵਧੀਆ ਨਵੀਂ ਜਗ੍ਹਾ ਪਤਾ ਲੱਗ ਜਾਵੇ ਨਾ ਘੁੰਮਣ ਵਾਸਤੇ।
ਬਿਲਕੁਲ ਜੀ, ਇਹ ਤਾਂ ਜ਼ਰੂਰ, ਇਹ ਤਾਂ ਆਮ ਹੀ ਹੁੰਦਾ ਹੈ ਨਾ।
ਹਾਂਜੀ। ਹਾਂਜੀ, ਤਾਂ ਹੀ ਕਹਿੰਦਾ ਵੀ ਆਈਡੀਆ ਇੱਦਾਂ ਹੀ ਪਤਾ ਲੱਗਦੇ ਨੇ।
ਹਾਂ ਹਾਂ, ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਬਾਠ ਸਾਹਿਬ, ਅਤੇ ਆਪਾਂ ਫਿਰ ਕੰਟੀਨਿਊ ਰੱਖਦੇ ਹਾਂ ਫਿਰ ਗੱਲਬਾਤ।
ਯਾ। ਨਹੀਂ, thank you ਗੁਰਤੇਜ ਜੀ। ਹਾਂਜੀ, Thank you ਜੀ।
Thank you ਜੀ, ਮਿਲਦੇ ਹਾਂ ਫਿਰ।